ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ। ਅੱਜ ਸ਼ਾਮਾਂ ਨੂੰ 6:30 ਵਜੇ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ ਇੰਡੀਆ ਗੱਠਜੋੜ ਦੀ ਇੱਕ ਅਹਿਮ ਬੈਠਕ। ਜ਼ਮੀਨੀ ਪੱਧਰ ਤੇ ਕਿਹਾ ਜਾਵੇ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ 13 ਲੋਕ ਸਭਾ ਸੀਟਾਂ, ਜੋ ਕਿ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ ਇਕੱਲੀ ਹੀ ਚੋਣ ਲੜੇਗੀ ਤੇ ਜਿੱਤ ਕੇ ਵੀ ਵਿਖਾਵੇਗੀ, ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਕਿਸੇ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ। ਸੋ ਅੱਜ ਸ਼ਾਮਾਂ ਨੂੰ 6:30 ਵਜੇ ਦਿੱਲੀ ਦੇ ਵਿੱਚ ਇਸ ਗੱਠਜੋੜ ਨੂੰ ਲੈ ਕੇ ਇੱਕ ਅਹਿਮ ਬੈਠਕ ਰੱਖੀ ਜਾ ਰਹੀ ਹੈ ਤੇ ਇਸ ਮਸਲੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ ਜੀ। ਤੇ ਵਿਵੇਕ ਜੀ, ਸਭ ਤੋਂ ਪਹਿਲਾਂ ਜਿਵੇਂ ਵੇਖਿਆ ਜਾਵੇ ਕਿ ਸੀਐਮ ਭਗਵੰਤ ਮਾਨ ਵੱਲੋਂ ਇਹ ਗੱਲ ਕਹੀ ਸੀ ਕਿ 13 ਲੋਕ ਸਭਾ ਸੀਟਾਂ ਦੇ ਉੱਤੇ ਜਿਹੜੀ ਹੈ ਆਮ ਆਦਮੀ ਪਾਰਟੀ ਇਕੱਲੀ ਚੋਣ ਲੜੇਗੀ ਤੇ ਜਿੱਤ ਕੇ ਵੀ ਵਿਖਾਵੇਗੀ, ਤੇ ਅੱਜ ਸ਼ਾਮਾਂ ਨੂੰ ਇੱਕ ਬੈਠਕ ਵੀ ਹੈ ਗੱਠਜੋੜ ਨੂੰ ਲੈ ਕੇ, ਕਿਵੇਂ ਵੇਖਦੇ ਹੋ?
ਜੀ ਗਗਨ, ਜੇਕਰ ਆਪਾਂ ਗੱਲ ਕਰੀਏ, ਤੁਸੀਂ ਜਿਵੇਂ ਸੀਐਮ ਮਾਨ ਦੇ ਬਿਆਨ ਦੀ ਗੱਲ ਕੀਤੀ ਹੈ, ਤਾਂ ਸੀਐਮ ਮਾਨ ਪਿਛਲੇ ਕੁਝ ਮਹੀਨਿਆਂ ਤੋਂ, ਜਦੋਂ ਤੋਂ ਪੰਜਾਬ ਦੇ ਵਿੱਚ ਖੁੱਲ੍ਹ ਕੇ ਸ਼ਰੇਆਮ ਕਾਂਗਰਸ ਪਾਰਟੀ ਨੇ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਸੋ ਉਸ ਤੋਂ ਬਾਅਦ ਕਿਤੇ ਨਾ ਕਿਤੇ ਸੀਐਮ ਮਾਨ ਨੇ ਇਹਨੂੰ ਰੈਪ ਅਪ ਕਰਨ ਦੇ ਲਈ ਕਹਿ ਸਕਦੇ ਹਾਂ ਜਾਂ ਫਿਰ ਇਹ ਸਿਚੁਏਸ਼ਨ ਨੂੰ ਸੰਭਾਲਣ ਦੇ ਲਈ ਇਹ ਕਹਿਣਾ ਸ਼ੁਰੂ ਕਰਤਾ ਸਟੇਜਾਂ ਤੋਂ ਕਿ ਅਸੀਂ ਲੋਕ ਸਭਾ ਸੀਟਾਂ ਜਿਹੜੀਆਂ ਨੇ ਸਾਰੀਆਂ ਦੀ ਸਾਰੀਆਂ ਜਿੱਤ ਕੇ ਜਿਹੜਾ ਆ ਝੋਲੀ ਪਾਵਾਂਗੇ, ਤੇ ਨਾ ਸਿਰਫ 13 ਪੰਜਾਬ ਦੀਆਂ ਬਲਕਿ 14ਵੀਂ ਉਹ ਚੰਡੀਗੜ੍ਹ ਦੀ ਵੀ ਗਿਣੀ ਜਾਂਦੇ ਨੇ। ਸੋ 14 ਸੀਟਾਂ ਦਾ ਜ਼ਿਕਰ ਜਿਹੜਾ ਬਾਰ-ਬਾਰ ਉਹ ਸੀਐਮ ਮਾਨ ਦੇ ਵੱਲੋਂ ਕੀਤਾ ਜਾਂਦਾ ਹੈ। ਪਰ ਹੁਣ ਮੇਅਰ ਦੀਆਂ ਵੀ ਇਲੈਕਸ਼ਨਸ ਨੇ ਹੁਣ, ਤੇ ਪਿਛਲੇ ਸਾਲ ਵੀ ਜੋ ਹੋਇਆ ਸੀ ਮੇਅਰ ਦੀਆਂ ਇਲੈਕਸ਼ਨ ਦੇ ਵਿੱਚ ਕਿ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ ਸੀ ਸਭ ਤੋਂ ਜ਼ਿਆਦਾ ਸੀਟਾਂ। ਰਾਘਵ ਚੱਢਾ ਹੋਰੀ ਪੰਜਾਬ ਵੀ ਪਹੁੰਚੇ, ਚੰਡੀਗੜ੍ਹ ਦੇ ਵਿੱਚ ਆ ਕੇ ਹੱਥ ਖੜਾ ਕਰਕੇ ਜਿਹੜਾ ਆ ਐਲਾਨ ਵੀ ਕਰਕੇ ਗਏ ਕਿ ਹੁਣ ਮੇਅਰ ਅਸੀਂ ਬਣਾਵਾਂਗੇ, ਅਸੀਂ ਬਦਲਾਅ ਕਰਾਂਗੇ ਇੱਥੇ। ਪਰ ਉਸ ਤੋਂ ਬਾਅਦ ਹੁੰਦਾ ਕੀ ਹੈ? 2 ਦਿਨਾਂ ਬਾਅਦ ਬੀਜੇਪੀ ਆਪਣਾ ਮੇਅਰ ਚੰਡੀਗੜ੍ਹ ਦੇ ਵਿੱਚ ਬਣਾ ਦਿੰਦੀ ਹੈ, ਕਿਉਂਕਿ ਬੀਜੇਪੀ ਨੂੰ ਇੱਕ ਸਟ੍ਰੈਟਜੀ ਪਤਾ ਹੈ, ਆਹ ਬੰਦਾ ਜਿਹੜਾ ਇਹਨੂੰ ਦੂਸਰੀਆਂ ਪਾਰਟੀਆਂ ਦੇ ਵਿਧਾਇਕ ਖਰੀਦਣੇ ਕਿੱਦਾਂ ਨੇ, ਦੂਸਰੀਆਂ ਪਾਰਟੀਆਂ ਦੇ ਆਗੂਆਂ ਨੂੰ ਖਰੀਦਣਾ ਕਿੱਦਾਂ ਹੈ, ਡਰਾਉਣਾ ਕਿੱਦਾਂ ਹੈ, ਪਾਰਟੀ ਦੇ ਨਾਲ ਰਲਾਉਣਾ ਕਿੱਦਾਂ ਹੈ। ਸੋ ਇਸ ਤਰੀਕੇ ਦੀ ਜਿਹੜੀ ਸਿਆਸਤ ਹੈ ਉਹ ਆ ਬੀਜੇਪੀ ਕਰ ਰਹੀ ਹੈ। ਸੋ ਹੁਣ ਬੀਜੇਪੀ ਨੂੰ ਸਾਈਡਲਾਈਨ ਕਰਨ ਦੇ ਲਈ ਜਿਹੜਾ ਇੰਡੀਆ ਗੱਠਜੋੜ ਬਣਿਆ, 28 ਤੋਂ ਜ਼ਿਆਦਾ ਪਾਰਟੀਆਂ ਉਸ ਦੇ ਵਿੱਚ ਸ਼ਾਮਿਲ ਨੇ। ਪਰ ਜਿਵੇਂ ਆਪਾਂ ਜਦੋਂ ਤੋਂ ਇਹ ਆਪਾਂ ਸ਼ਬਦ ਸੁਣਨਾ ਸ਼ੁਰੂ ਕੀਤਾ ਕਿ ਇੰਡੀਆ ਅਲਾਇੰਸ ਹੋ ਰਿਹਾ, ਇੰਡੀਆ ਅਲਾਇੰਸ ਹੋ ਰਿਹਾ, ਸੋ ਇੰਡੀਆ ਅਲਾਇੰਸ ਹੋਣ ਤੋਂ ਪਹਿਲਾਂ ਜਿਹੜੀਆਂ ਚਰਚਾਵਾਂ ਫਿਜ਼ਾਵਾਂ ਚ ਉੜੀਆਂ ਕਿ ਜਿਹੜਾ ਇਹ ਗੱਠਜੋੜ ਹੈ ਸਕਸੈਸਫੁਲ ਹੋ ਜਾਏਗਾ, ਕਿਉਂਕਿ 28 ਪਾਰਟੀਆਂ ਜਿਹੜੀਆਂ ਨੇ ਆਪਣੇ ਆਪਣੇ ਸੂਬਿਆਂ ਦੀਆਂ ਸਭ ਤੋਂ ਤਗੜੀਆਂ ਪਾਰਟੀਆਂ ਨੇ। ਤਾਂ ਤੁਸੀਂ ਹੁਣ ਇੱਥੇ ਪੰਜਾਬ ਦੀ ਗੱਲ ਕਰੋ ਤਾਂ ਬੇਸ਼ੱਕ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਪੇਚਾ ਫਸਿਆ। ਦਿੱਲੀ ਦੇ ਵਿੱਚ ਕੀ ਹੋਏਗਾ? ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਸੋ ਹੁਣ ਆਮ ਆਦਮੀ ਪਾਰਟੀ ਲਗਾਤਾਰ ਉਹ 3-4 ਵਾਰ ਜਿਹੜੀ ਹੈ ਸਰਕਾਰ ਦੇ ਉੱਤੇ ਕਾਬਜ਼ ਹੈ, ਸੋ ਉੱਥੇ ਵੀ ਪੰਗਾ ਪਏਗਾ। ਇਸ ਤੋਂ ਇਲਾਵਾ ਤੁਸੀਂ ਯੂਪੀ ਵਾਲੇ ਪਾਸੇ ਚੱਲ ਜਾਓ, ਅਖਿਲੇਸ਼ ਯਾਦਵ ਸਮਾਜਵਾਦੀ ਪਾਰਟੀ ਉੱਥੇ ਲੰਬਾ ਚਿਰ ਰਾਜ ਕਰ ਚੁੱਕੀ ਹੈ, ਮੁਲਾਇਮ ਯਾਦਵ ਜਿਹੜੇ ਨੇ ਉੱਥੇ ਲੰਬਾ ਚਿਰ ਮੁੱਖ ਮੰਤਰੀ ਰਹਿ ਚੁੱਕੇ ਨੇ, ਸੋ ਉਹਨਾਂ ਦੀ ਪਾਰਟੀ ਉੱਥੇ ਸਟਰੋਂਗ ਹੈ, ਉਹ ਕਿਵੇਂ ਕਿਸੇ ਹੋਰ ਪਾਰਟੀ ਨੂੰ ਜਿਹੜਾ ਸੀਟ ਸ਼ੇਅਰਿੰਗ ਕਰ ਲੈਣਗੇ? ਇਸ ਤੋਂ ਇਲਾਵਾ ਤੁਸੀਂ ਬੰਗਾਲ ਦੇ ਵਿੱਚ ਆ ਜਾਓ, ਵੈਸਟ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਹੈ, ਮਮਤਾ ਬੈਨਰਜੀ ਵੀ ਸਭ ਤੋਂ ਜ਼ਿਆਦਾ ਸੀਟਾਂ ਆਪਣੇ ਕੋਲ ਰੱਖੇਗੀ। ਸੋ ਉਸ ਤੋਂ ਇਲਾਵਾ ਤੁਸੀਂ ਮਹਾਰਾਸ਼ਟਰ ਦੇ ਵਿੱਚ ਚਲ ਜਾਓ, ਠਾਕਰੇ ਗਰੁੱਪ ਹੈ ਜਿਹੜਾ ਸ਼ਿਵ ਸੈਨਾ ਦਾ, ਉਹ ਉੱਥੇ ਮੁੱਖ ਮੰਤਰੀ ਰਹੇ ਨੇ, ਸੋ ਉਹ ਕਿਵੇਂ ਸੀਟ ਸ਼ੇਅਰਿੰਗ ਕਰ ਲੈਣਗੇ? ਸੋ ਪੰਜਾਬ ਦੇ ਵਿੱਚ ਜਿਹੜਾ ਇਸ ਵਾਰੀ ਪੇਚ ਫਸਿਆ, ਕਿਉਂਕਿ ਪੰਜਾਬ ਦਾ ਇਤਿਹਾਸ ਇਹ ਹੈ ਕਿ ਕਾਂਗਰਸ ਦੇ ਕੋਲ ਲੋਕ ਸਭਾ ਦੀਆਂ ਸਭ ਤੋਂ ਜ਼ਿਆਦਾ ਸੀਟਾਂ ਜਾਂਦੀਆਂ ਨੇ। ਹੁਣ ਵੀ 8 ਤੋਂ 9 ਜਿਹੜੇ ਐਮਪੀ ਨੇ ਉਹ ਕਾਂਗਰਸ ਦੇ ਨੇ ਪੰਜਾਬ ਦੇ ਵਿੱਚ 13 ਸੀਟਾਂ ਤੋਂ। ਸੋ ਹੁਣ ਜਿਹੜਾ ਅੱਜ ਦਾ ਪੇਚ ਫਸਿਆ ਹੈ, ਕਿਉਂਕਿ ਹੁਣ ਆਪਾਂ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਸਿਚੁਏਸ਼ਨ ਬਣਦੀ ਜਾ ਰਹੀ ਹੈ ਕਿ ਕਾਂਗਰਸੀ ਲੀਡਰਸ਼ਿਪ ਸ਼ਰੇਆਮ ਜਿਹੜੀ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਸੋ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਦਾ ਤਾਂ ਪਤਾ ਨਹੀਂ, ਪਰ ਪੰਜਾਬ ਕਾਂਗਰਸ ਨੂੰ ਇਹਨੇ ਜ਼ਰੂਰ 3-4 ਫਾੜ ਕਰਤਾ, ਕਿਉਂਕਿ ਐਮਪੀ ਜਿਹੜੇ ਵੱਧ ਗਿਣਤੀ ਨੇ, ਚਾਹੇ ਉਹ ਰਵਨੀਤ ਬਿੱਟੂ ਹੋਣ, ਗੁਰਜੀਤ ਔਜਲਾ ਹੋਣ, ਇਹ ਸਾਰੇ ਇਸ ਪੱਖ ਦੇ ਵਿੱਚ ਨੇ ਕਿ ਇੰਡੀਆ ਗੱਠਜੋੜ ਦੇ ਤਹਿਤ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰ ਲੈਣਾ ਚਾਹੀਦਾ। ਉੱਥੇ ਨਵਜੋਤ ਸਿੰਘ ਸਿੱਧੂ ਵਿਧਾਇਕ ਦਲ ਤੋਂ ਆਉਂਦੇ ਨੇ, ਸੋ ਸਾਬਕਾ ਵਿਧਾਇਕ ਰਹਿ ਗਏ, ਸਾਬਕਾ ਪ੍ਰਧਾਨ ਰਹਿ ਗਏ, ਕੈਬਨਿਟ ਮੰਤਰੀ ਵੀ ਰਹੇ ਨੇ, ਸਾਬਕਾ ਐਮਪੀ ਵੀ ਰਹੇ ਨੇ। ਉਹ ਕਹਿ ਰਹੇ ਨੇ ਕਿ ਹਾਈ ਕਮਾਂਡ ਦਾ ਜੋ ਫੈਸਲਾ ਮੈਂ ਉਹਦੇ ਨਾਲ ਆ। ਪਰ ਪੰਜਾਬ ਪ੍ਰਧਾਨ ਦੀ ਬੋਲੀ ਸੁਣ ਲਓ, ਉਹ ਕਹਿੰਦੇ ਜੀ ਆਪਾਂ ਲੋਕਾਂ ਦੇ ਪੱਖ 'ਚ ਜਾਵਾਂਗੇ। ਪ੍ਰਤਾਪ ਬਾਜਵਾ ਵੀ ਇਹੀ ਸ਼ਬਦ ਇਸਤੇਮਾਲ ਕਰ ਰਹੇ ਨੇ ਕਿ ਆਪਾਂ ਲੋਕਾਂ ਦੇ ਪੱਖ 'ਚ ਜਾਵਾਂਗੇ, ਜੇ ਲੋਕ ਨਾ ਬੋਲ ਰਹੇ ਨੇ ਗੱਠਜੋੜ ਨੂੰ, ਸੋ ਅਸੀਂ ਨਾ ਗੱਠਜੋੜ ਕਰਾਂਗੇ ਨਹੀਂ, ਪੰਜਾਬ ਦੇ ਵਿੱਚ ਸੀਟ ਸ਼ੇਅਰਿੰਗ ਹੋਏਗੀ ਨਹੀਂ। ਪਰ ਜਿਹੜਾ ਗਗਨ ਗੱਠਜੋੜ ਹੁੰਦਾ, ਉਹ ਗੱਠਜੋੜ ਹੀ ਹੁੰਦਾ, ਇਹ ਨਹੀਂ ਹੁੰਦਾ ਕਿ ਗੱਠਜੋੜ ਤੁਸੀਂ ਬਾਕੀ ਸਟੇਟਾਂ 'ਚ ਕਰ ਲੂੰਗੇ, ਪੰਜਾਬ 'ਚ ਨਹੀਂ ਕਰੋਗੇ।
ਵਿਵੇਕ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੇਅਰ ਦੀਆਂ ਚੋਣਾਂ ਨੇ ਚੰਡੀਗੜ੍ਹ ਦੇ ਵਿੱਚ ਵੀ, ਤੇ ਕਿਤੇ ਨਾ ਕਿਤੇ ਗੱਠਜੋੜ ਦਾ ਫਾਇਦਾ ਚੰਡੀਗੜ੍ਹ ਦੇ ਮੇਅਰ ਚੋਣ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ, ਕਿਉਂਕਿ ਗੱਲ ਕੀਤੀ ਜਾਵੇ ਕਿ ਰਿਜ਼ਰਵਡ ਸੀਟਾਂ ਨੇ, ਐਸਸੀ ਜਿਹੜਾ ਰਿਜ਼ਰਵ ਕੋਟੇ ਦੇ ਵਿੱਚ ਸੀਟ ਆ ਮੇਅਰ ਦੀ। ਸੋ ਆਮ ਆਦਮੀ ਪਾਰਟੀ ਦੇ ਕੋਲ 4 ਨੇ ਤੇ ਕੁਝ ਕਾਂਗਰਸ ਪਾਰਟੀ ਦੇ ਕੋਲ ਨੇ, ਭਾਜਪਾ ਦੇ ਕੋਲ ਸਿਰਫ ਇੱਕ ਰਿਜ਼ਰਵ ਸੀਟ ਆ ਉਹਦੇ ਵਿੱਚ, ਤੇ ਫਾਇਦਾ ਵੇਖਣ ਨੂੰ ਮਿਲ ਸਕਦਾ ਹੈ ਕਿ ਉਸ ਨੂੰ ਕਿਵੇਂ ਵੇਖਦੇ ਹੋ ਪੱਖ ਨੂੰ?
ਗਗਨ, ਜੇਕਰ ਆਪਾਂ ਹੁਣ 3-4 ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਜਾਂ ਪਿਛਲੇ ਸਾਲਾਂ ਦੇ ਇਤਿਹਾਸ ਤੇ ਝਾਤ ਮਾਰੀਏ, ਤਾਂ ਚਾਹੇ ਜਿੰਨੇ ਮਰਜ਼ੀ ਗੱਠਜੋੜ ਕਰ ਲੈਣ, ਚੰਡੀਗੜ੍ਹ ਦੀ ਸੀਟ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਏਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਮੇਅਰ ਦੀ ਪਾਵਰ ਹੈ, ਮੇਅਰ ਦੀ ਇੱਕ ਐਮਸੀ ਦੀ ਵੋਟ ਜਿਹੜੀ ਹੈ ਉਹ ਐਮਪੀ ਦੇ ਕੋਲ ਵੀ ਹੈ, ਤੇ ਚੰਡੀਗੜ੍ਹ ਦੇ ਐਮਪੀ ਕੌਣ ਨੇ? ਭਾਜਪਾ ਦੇ ਨੇ। ਸੋ ਤੁਸੀਂ ਇਹ ਭੁੱਲ ਜਾਓ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਕੋਈ ਹੋਰ ਪਾਰਟੀ ਆ ਕੇ ਉੱਥੇ ਕੁਝ ਕਰ ਸਕਦੀ ਹੈ। ਤੁਸੀਂ ਇਹ ਦੇਖੋ, ਪਿਛਲੀ ਵਾਰ 13 ਸੀਟਾਂ ਸੀਗੀਆਂ ਆਮ ਆਦਮੀ ਪਾਰਟੀ ਦੇ ਕੋਲ, 13 ਤੋਂ 14, ਤੇ ਭਾਜਪਾ ਕੋਲ 11 ਸੀਗੀਆਂ, ਫਿਰ ਵੀ ਮੇਅਰ ਭਾਜਪਾ ਲਾ ਕੇ ਗਈ ਨਾ। ਸੋ ਇਹ ਚੰਡੀਗੜ੍ਹ ਦਾ ਇਤਿਹਾਸ ਹੈ ਕਿ ਹੱਥ ਫੜ ਕੇ ਲਿਆ ਕੇ ਕੁਰਸੀ ਤੇ ਬਿਠਾ ਦਿੰਦੇ ਆ ਕਿਰਨ ਖੇਰ। ਪਿਛਲੇ ਸਾਲ ਵੀ ਇਹੀ ਹੋਇਆ, ਉਹ ਤੋਂ ਪਿਛਲੇ ਸਾਲ ਵੀ ਮੇਅਰ ਦੇ ਚੋਣਾਂ ਦੇ ਵਿੱਚ ਇਹੀ ਹੋਇਆ ਕਿ ਮੇਅਰ ਨੂੰ ਹੱਥ ਫੜ ਕੇ ਕਿਰਨ ਖੇਰ ਜਿਹੜਾ ਨੇ ਉਹ ਲੈ ਕੇ ਆਉਂਦੇ ਨੇ, ਬਿਠਾ ਦਿੰਦੇ ਨੇ, ਤੇ ਮੇਅਰ ਭਾਜਪਾ ਦਾ ਲੱਗ ਜਾਂਦਾ। ਸੋ ਆਪਾਂ ਹੁਣ ਪੰਜਾਬ ਦੀ ਸਿਆਸਤ ਦੇ ਉੱਤੇ ਆਉਂਦੇ ਹਾਂ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਸਿਰਫ ਖਲਾਰਾ ਨਹੀਂ ਪੈਣਾ। ਤੁਸੀਂ ਇਹ ਸੋਚੋ ਕਿ ਗੱਠਜੋੜ ਸਿਰਫ ਇਹ ਨਹੀਂ ਹੈ ਕਿ 28 ਪਾਰਟੀਆਂ ਸਿਰਫ ਮੋਢਾ ਜੋੜ ਕੇ ਜਾਂ ਸਿਰ ਲਾ ਕੇ ਇੱਕ ਪਾਸੇ ਨੂੰ ਤੁਰਨਗੀਆਂ, ਉਹਦੇ ਵਿੱਚ ਸੀਟ ਸ਼ੇਅਰਿੰਗ ਵੀ ਇੱਕ ਅਹਿਮ ਮੁੱਦਾ ਹੈ।
ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਗੱਠਜੋੜ ਦੀ ਮੀਟਿੰਗ ਨਹੀਂ ਹੈ, ਇਹ ਸੀਟ ਸ਼ੇਅਰਿੰਗ ਦੀ ਮੀਟਿੰਗ ਹੈ। ਇਸ ਦੇ ਵਿੱਚ ਪੰਜਾਬ ਦੀਆਂ ਚਰਚਾਵਾਂ ਨੇ, ਇਹਦੇ ਵਿੱਚ ਗੁਜਰਾਤ ਦੀਆਂ ਚਰਚਾਵਾਂ ਨੇ, ਗੋਆ ਦੀਆਂ ਚਰਚਾਵਾਂ ਨੇ, ਯੂਪੀ ਦੀਆਂ ਚਰਚਾਵਾਂ ਨੇ। ਇਸ ਤੋਂ ਇਲਾਵਾ ਹਰਿਆਣਾ ਜਿਹੜਾ ਮੁੱਖ ਪੁਆਇੰਟ ਹੈ, ਉਹ ਹਰਿਆਣਾ ਵੀ ਹੈ, ਕਿਉਂਕਿ ਹਰਿਆਣਾ 'ਚ ਨਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 0 MLA Aam Aadmi party ਦਾ, ਕਾਂਗਰਸ ਦੀ ਵੀ ਸਰਕਾਰ ਨਹੀਂ ਉੱਥੇ, ਭਾਜਪਾ ਦੀ ਸਰਕਾਰ ਹੈ। ਸੋ ਜਿੱਥੇ ਹੁਣ ਬਾਕੀ ਪਾਰਟੀਆਂ, ਜੇ ਹੁਣ ਭਾਜਪਾ, ਜੇਕਰ ਹੁਣ ਭਾਜਪਾ ਨੂੰ ਹਰਾਉਣਾ ਤੇ ਬੰਗਾਲ 'ਚ ਜਾਣਾ, ਤੇ ਇਹ ਤਾਂ ਹੁਣ ਜਿਹੜਾ ਗੱਠਜੋੜ ਦੇ ਵਿੱਚ ਖਲਾਰਾ ਪੈਣ ਦਾ ਕਾਰਨ ਇਹੀ ਹੈ ਕਿ ਹਰ ਇੱਕ ਪਾਰਟੀ ਆਪਦੀ ਆਪਦੀ ਸਟੇਟ ਦੇ ਵਿੱਚ ਸਟਰੋਂਗ ਹੈ। ਸੋ ਪੰਜਾਬ ਇੱਕ ਅਜਿਹਾ ਕੇਂਦਰ ਬਣ ਗਿਆ ਜਿੱਥੇ ਦੋਨੋਂ ਪਾਰਟੀਆਂ ਸਟਰੋਂਗ ਹੈ, ਇੱਕ ਸੱਤਾ ਦੇ ਵਿੱਚ, ਇੱਕ ਵਿਰੋਧੀ ਧਿਰ ਦੇ ਵਿੱਚ ਹੈ। ਸੋ ਜੇਕਰ ਵਿਰੋਧੀ ਧਿਰ ਸੱਤਾ ਧਿਰ ਨਾਲ ਗੱਠਜੋੜ ਕਰਦੀ ਹੈ, ਪੱਖ ਠੱਕ ਹੁੰਦੀ ਹੈ, ਤਾਂ ਫਿਰ ਲੋਕ ਭੁੱਲ ਜਾਣਗੇ, ਲੋਕਾਂ ਦੇ ਮੁੱਦੇ ਜਿਹੜਾ ਉਹ ਚੱਕੇ ਜਾਣਗੇ। ਪੰਜਾਬ ਦੇ ਵਿੱਚ ਅਜਿਹੇ ਮਤੇ ਵੀ ਪੈ ਜਾਣਗੇ ਜਿਹੜੇ ਲੋਕ ਹਿੱਤ ਦੇ ਵਿੱਚ ਨਹੀਂ ਹੋਣਗੇ, ਕਿਉਂਕਿ ਵਿਰੋਧੀਆਂ ਜਿਨ੍ਹਾਂ ਨੇ ਆਵਾਜ਼ ਚੁੱਕਣੀ ਹੈ ਉਹ ਤਾਂ ਭਾਈਵਾਲ ਨੇ। ਸੋ ਹੁਣ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕਰ ਰਹੇ ਨੇ ਕਿ ਮੈਂ ਪੰਜਾਬ ਦਾ ਖਜ਼ਾਨਾ ਭਰੂੰਗਾ, ਇਹਨਾਂ ਨੇ ਖਜ਼ਾਨਾ ਲੁੱਟਿਆ, ਸੋ ਇਹ ਵੀ ਕਿਵੇਂ ਕਾਰਵਾਈ ਕਰ ਦੇਣਗੇ? ਇੱਕ ਅੱਧਾ ਹੱਥ ਖਿੱਚਿਆ ਗਿਆ ਪਿੱਛੇ ਤਾਂ ਗੱਠਜੋੜ ਤਾਂ ਟੁੱਟੇਗਾ ਹੀ ਟੁੱਟੇਗਾ ਨਾ ਪੰਜਾਬ ਦੇ ਵਿੱਚ।
ਬਿਲਕੁਲ, ਜਿਵੇਂ ਗੱਠਜੋੜ ਹੁੰਦਾ ਹੈ ਤੇ ਕਾਰਵਾਈ ਵੀ ਵਿਰੋਧੀ ਧਿਰ ਦੇ ਨੇਤਾਵਾਂ ਤੇ ਹੁੰਦੀ ਹੈ। ਸੁਖਪਾਲ ਸਿੰਘ ਖਹਿਰਾ ਨੂੰ ਹੀ ਲੈ ਲਈਏ ਕਿ 2015 ਦੇ ਕੇਸ ਨੂੰ ਲੈ ਕੇ ਇੱਕ ਉਹਨਾਂ ਦੇ ਉੱਤੇ ਜਿਹੜਾ ਦੁਬਾਰਾ ਫਾਈਲ ਖੁੱਲ੍ਹ ਗਈ, ਦੁਬਾਰਾ ਉਹਨਾਂ ਦੇ ਉੱਤੇ ਜਿਹੜੇ ਕੇਸ ਸ਼ੁਰੂ ਹੋ ਗਏ, ਤੇ ਕਿਤੇ ਨਾ ਕਿਤੇ ਗੱਠਜੋੜ ਜੇਕਰ ਹੁੰਦਾ ਹੈ ਤੇ ਉਹਨਾਂ ਨੂੰ ਵੀ ਥੋੜ੍ਹੀ ਰਿਲੈਕਸੇਸ਼ਨ ਜਿਹੜੀ ਆ ਮਿਲ ਸਕਦੀ ਹੈ ਲੱਗਦਾ।
ਹੂੰ ਹੂੰ ਦੇਖੋ, ਗੱਠਜੋੜ ਤਾਂ ਗੱਠਜੋੜ ਹੀ ਹੈ। ਗੱਠਜੋੜ ਨੂੰ ਜੇ ਆਪਾਂ ਤੋੜ ਕੇ ਦੇਖੀਏ ਸ਼ਬਦਾਂ ਨੂੰ, ਇੱਕ ਤਾਂ ਗੱਠ, ਗੱਠ ਮਤਲਬ ਬੰਨ੍ਹ ਕੇ ਰੱਖਣਾ, ਤੇ ਜੋੜ ਮਤਲਬ ਉਹਦੇ ਵਿੱਚ ਜੋੜ ਲੱਗ, ਗੱਠ ਦੇ ਉੱਤੇ ਵੀ ਜੋੜ ਲੱਗ ਗਿਆ ਕਿ ਹੁਣ ਗੱਠ ਕਦੀ ਟੁੱਟ ਨਹੀਂ ਸਕਦੀ। ਪਰ ਉਹ ਵੀ ਕਹਿੰਦੇ ਨੇ ਕਿ ਜਦੋਂ ਧਾਗਾ ਟੁੱਟਦਾ ਤਾਂ ਉਹ ਗੱਠ ਪਾ ਕੇ ਹੀ ਸਿੱਧਾ ਹੁੰਦਾ। ਸੋ ਉਹ ਚੀਜ਼ ਜਿਹੜੀ ਆ, ਗੱਠਜੋੜ ਦੇ ਦੋ ਮਾਇਨੇ ਨਿਕਲਦੇ ਨੇ। ਤੇ ਹੁਣ ਜੇਕਰ ਆਪਾਂ ਪੰਜਾਬ ਨੂੰ ਆਪਾਂ ਟਾਰਗੇਟ ਕਰਕੇ ਚੱਲਦੇ ਹਾਂ ਜਾਂ ਪੰਜਾਬ ਨੂੰ ਫੋਕਸ ਕਰਕੇ ਚੱਲਦੇ ਹਾਂ ਕਿ ਦੋ ਪਾਰਟੀਆਂ ਨੇ, ਇੱਕ ਜਿਹੜੀ ਆ ਰਾਜਨੀਤੀ ਦੇ ਵਿੱਚ ਸੱਤਾ ਦੇ ਵਿੱਚ ਹੈ ਤੇ ਦੂਸਰੀ ਵਿਰੋਧੀ ਧਿਰ ਦੇ ਵਿੱਚ ਹੈ। ਸੋ ਇਸ ਵੇਲੇ ਜੋ ਚਰਚਾਵਾਂ ਨੇ ਉਹ ਇਹ ਨੇ, ਮੈਂ ਕੱਲ੍ਹ ਪਰਸੋਂ ਇੱਕ ਰਾਜਾ ਵੜਿੰਗ ਦਾ ਬਿਆਨ ਪੜ੍ਹ ਰਿਹਾ ਸੀਗਾ, ਉਹਨਾਂ ਨੇ ਕਿਸੇ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਆ। ਉਹ ਕਹਿੰਦੇ ਕਿ ਜੇ ਅਸੀਂ ਇੰਡੀਆ ਗੱਠਜੋੜ ਕਰ ਲਿਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ, ਤਾਂ ਫਿਰ ਸਾਡੇ ਉਹ ਆਗੂਆਂ ਨਾਲ ਧੱਕਾ ਹੋਏਗਾ ਜਿਨ੍ਹਾਂ ਦੇ ਉੱਤੇ ਝੂਠੀ ਕਾਰਵਾਈ ਹੋ ਰਹੀ ਹੈ। ਸੋ ਇੱਕ ਵੱਡਾ ਪੁਆਇੰਟ ਇਹ ਹੈ। ਤੇ ਜੇਕਰ ਗੱਠਜੋੜ ਨਹੀਂ ਕਰਦੇ ਤੇ ਫਿਰ ਇਹਨਾਂ ਦਾ ਸੈਂਟਰ ਦੇ ਵਿੱਚ ਕਿਵੇਂ ਕਾਮਯਾਬ ਹੋਏਗਾ? ਕਿਉਂਕਿ ਕਿਤੇ ਨਾ ਕਿਤੇ ਇੱਕ ਪਾਸੇ ਮਨ ਦੇ ਵਿੱਚ ਕੜੱਤਣ ਤਾਂ ਰਹਿ ਜਾਏਗੀ, ਯਾਰ ਪੰਜਾਬ ਦੇ ਵਿੱਚ ਕਾਂਗਰਸ ਵਾਲੇ ਠੀਕ ਨਹੀਂ ਕਰਕੇ ਗਏ। ਜੇ ਕਾਂਗਰਸ ਵਾਲੇ ਸੋਚਣਗੇ ਆਮ ਆਦਮੀ ਪਾਰਟੀ ਨਹੀਂ ਠੀਕ ਕਰ ਰਹੀ। ਸੋ ਤੁਸੀਂ ਇਹ ਦੇਖੋ ਕਿ ਨਵਜੋਤ ਸਿੰਘ ਸਿੱਧੂ ਨੇ ਥੱਲੇ ਮੀਡੀਆ ਦੇ ਵਿੱਚ ਖੜ ਕੇ ਕਹਿੰਦੇ ਨੇ ਕਿ ਨਹੀਂ, ਗੱਠਜੋੜ ਕਰ ਲੈਣਾ ਚਾਹੀਦਾ, ਹਾਈ ਕਮਾਂਡ ਨੂੰ ਫੈਸਲਾ ਲੈ ਲੈਣਾ ਚਾਹੀਦਾ, ਤੇ ਸਟੇਜ ਤੇ ਖੜ ਕੇ ਗਾਲਾਂ ਕਿਹਨੂੰ ਕੱਢਦੇ ਨੇ?
ਗੱਠਜੋੜ ਕਰਨ ਵਾਲਿਆਂ ਨੂੰ।
ਗੱਠਜੋੜ ਕਰਨ ਵਾਲਿਆਂ ਨੂੰ, ਜਿਨ੍ਹਾਂ ਨਾਲ ਗੱਠਜੋੜ ਦੀ ਥੱਲੇ ਆ ਕੇ ਸਲਾਹ ਦਿੰਦੇ ਨੇ। ਉੱਪਰ ਖੜ ਕੇ ਉਹੀ ਮੁੱਖ ਮੰਤਰੀ ਨੂੰ ਬੋਲਦੇ ਨੇ ਆਮ ਆਦਮੀ ਪਾਰਟੀ ਦੇ ਨੂੰ ਕਿ ਇਹਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਤਾ, ਫਿਰ ਤੁਸੀਂ ਪੰਜਾਬ 'ਚ ਗੱਠਜੋੜ ਕਿਹੜੀ ਗੱਲ ਦਾ ਕਰਦੇ ਹੋ? ਸੋ ਉੱਥੇ ਹੀ ਹੁਣ ਮੁੱਖ ਮੰਤਰੀ ਦੇ ਉੱਤੇ ਆ ਜਾਈਏ, ਸੋ ਥੱਲੇ ਖੜ ਕੇ ਉਹ ਕਹਿੰਦੇ ਨੇ ਕਿ ਗੱਠਜੋੜ ਹੋਣਾ ਚਾਹੀਦਾ, ਸੀਟ ਸ਼ੇਅਰਿੰਗ ਹੋਣੀ ਚਾਹੀਦੀ ਹੈ, ਤੇ ਉੱਤੇ ਖੜ ਕੇ ਉਹ ਕਿਹਨੂੰ ਗਾਲਾਂ ਕੱਢਦੇ ਨੇ? ਕਾਂਗਰਸੀਆਂ ਨੂੰ, ਕਿ ਇਹਨਾਂ ਨੇ 75 ਸਾਲਾਂ 'ਚ ਦੇਸ਼ ਦਾ ਬੇੜਾ ਬਿਠਾਤਾ। ਸੋ ਫਿਰ ਇੱਕ ਪਾਸੇ ਤੁਸੀਂ ਹੁਣ ਮਸਲਾ ਤਾਂ ਇਹੀ ਹੈ ਨਾ ਕਿ ਭਾਜਪਾ ਦੇ ਖਿਲਾਫ ਇੰਡੀਆ ਗੱਠਜੋੜ ਦੇ ਵਿੱਚ ਬੋਲ ਕੌਣ ਰਿਹਾ?
ਭਾਜਪਾ ਦੇ ਖਿਲਾਫ ਤਾਂ ਕਦੀ ਨਹੀਂ ਬੋਲਦੇ ਕਿ ਭਾਜਪਾ ਨੇ ਇਹ ਕਰਤਾ, ਉਹ ਕਰਤਾ। ਤੁਸੀਂ ਇਹ ਦੇਖੋ ਕਿ ਪੰਜਾਬ ਦਾ ਪੈਸਾ ਰੁਕਿਆ ਹੋਇਆ, ਸਾਰਾ ਕੁਝ ਹੋਇਆ, RDF ਨਹੀਂ ਆ ਰਿਹਾ ਪੰਜਾਬ ਨੂੰ, ਝਾਕੀ ਨੂੰ ਬਾਹਰ ਕਰਤਾ, ਜੋ ਵੀ ਪੰਜਾਬ ਦੇ ਮਸਲੇ ਨੇ ਭਾਜਪਾ ਦੇ ਨਾਲ ਰਲਦੇ ਹੋਏ। ਤੇ ਹੁਣ ਜਦੋਂ ਭਾਜਪਾ ਦੇ ਆਗੂ ਨਿਤਿਨ ਗਡਕਰੀ ਆਏ ਸੀਗੇ ਪੰਜਾਬ ਨੂੰ, ਸੌਗਾਤ ਦੇ ਕੇ ਗਏ ਨੇ, ਫਗਵਾੜਾ ਤੋਂ 4 ਲੇਨ ਸੜਕ ਜਾਏਗੀ, ਨਾ ਤਾਂ ਉਹਦੇ ਸਵਾਗਤ ਲਈ ਮੁੱਖ ਮੰਤਰੀ ਪਹੁੰਚੇ, ਇੱਕ ਕੇਂਦਰੀ ਮੰਤਰੀ ਆਇਆ ਪੰਜਾਬ ਦੇ ਵਿੱਚ, ਲੋਕਲ ਲੀਡਰਸ਼ਿਪ ਤੱਕ ਨਹੀਂ ਪਹੁੰਚੀ, ਨਾ ਤਾਂ ਹੁਸ਼ਿਆਰਪੁਰ ਦੇ MLA ਪਹੁੰਚੇ, ਨਾ ਉੱਥੇ ਆਮ ਆਦਮੀ ਪਾਰਟੀ ਦੇ MC ਪਹੁੰਚੇ। ਇੱਥੇ ਤੱਕ ਗਗਨ ਖਬਰਾਂ ਨਿਕਲ ਕੇ ਆਈਆਂ ਕਿ ਇੱਕ ਜਿਨ੍ਹਾਂ ਨੂੰ ਉੱਥੇ ਦੇ MLA ਨੇ, ਕੈਬਨਿਟ ਦੇ ਵਿੱਚ ਮੰਤਰੀ ਨੇ, ਉੱਥੇ ਪਹੁੰਚੇ ਵੀ ਸਮਾਗਮ ਦੇ ਵਿੱਚ, ਕੁਰਸੀ ਤੇ ਬੈਠ ਤੱਕ ਗਏ ਸੀਗੇ। ਗਡਕਰੀ ਦੇ ਨਾਲ ਦੀ ਕੁਰਸੀ ਲੱਗੀ ਸੀ ਉੱਥੇ ਕਿ ਗਡਕਰੀ ਦੇ ਨਾਲ ਦੀ ਕੁਰਸੀ ਤੇ ਆਮ ਆਦਮੀ ਪਾਰਟੀ ਦਾ ਮੰਤਰੀ ਬੈਠੇਗਾ, ਗੱਭੇ ਮੁੱਖ ਮੰਤਰੀ ਵਾਲੀ ਕੁਰਸੀ ਛੱਡ ਕੇ। ਪਰ ਪਿੱਛੋਂ ਫੋਨ ਚਲਾ ਗਿਆ ਕਿ ਮੁੱਖ ਮੰਤਰੀ ਸਾਹਿਬ ਨਹੀਂ ਆ ਰਹੇ, ਤੁਸੀਂ ਵੀ ਗੱਡੀ 'ਚ ਬੈਠੋ ਤੇ ਵਾਪਸ ਆ ਜਾਓ। ਨਿਤਿਨ ਗਡਕਰੀ ਦੇ ਚੱਲਦੇ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਵਾਪਸ ਆਉਣਾ ਪੈ ਗਿਆ। ਸੋ ਗੱਲ ਤਾਂ ਆਪਾਂ ਕਿਤੇ ਨਹੀਂ ਕਰ ਰਹੇ ਭਾਜਪਾ ਦੀ, ਆਪਾਂ ਸਮਾਗਮਾਂ 'ਚ ਵੀ ਜਾ ਰਹੇ ਹਾਂ ਉਹਨਾਂ ਦੇ, ਆਪਾਂ ਸਾਰਾ ਕੁਝ ਕਰ ਰਹੇ ਹਾਂ, ਫਿਰ ਆਪਾਂ ਗੱਠਜੋੜ ਨੂੰ ਵੀ ਭੰਡ ਰਹੇ ਹਾਂ। ਸੋ ਹੁਣ ਜਿਹੜਾ ਪੰਜਾਬ ਦੇ ਵਿੱਚ ਜੋ ਹੁਣ ਆਏ ਸੀਗੇ ਦਵਿੰਦਰ ਯਾਦਵ ਕਾਂਗਰਸ ਦੇ ਇੰਚਾਰਜ, ਕਿਉਂਕਿ ਕਿਤੇ ਨਾ ਕਿਤੇ ਇਹਦਾ ਨੁਕਸਾਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਫੁੱਲ ਭਰਨਾ ਪੈ ਰਿਹਾ। ਇੱਕ ਅੱਧੀ ਲੀਡਰਸ਼ਿਪ, ਤੁਹਾਨੂੰ ਮੈਂ ਇੱਕ ਹੋਰ ਖਬਰ ਸੁਣਾਉਣਾ ਗਗਨ, ਉਹ ਦਰਸ਼ਕਾਂ ਨਾਲ ਮੈਂ ਪਹਿਲਾਂ ਵੀ ਸਾਂਝੀ ਕਰ ਚੁੱਕਾ ਪ੍ਰੋਗਰਾਮ ਦੇ ਵਿੱਚ ਕਿ ਕਾਂਗਰਸ ਨੇ ਇੱਕ ਮੀਟਿੰਗ ਬੁਲਾਈ ਪੰਜਾਬ ਕਾਂਗਰਸ ਦੇ ਬੰਦਿਆਂ ਨਾਲ ਕਿ ਭਾਈ ਆਓ, ਅਸੀਂ ਗਠਬੰਧਨ ਨੂੰ ਲੈ ਕੇ ਇੱਕ ਮੀਟਿੰਗ ਕਰਨੀ ਹੈ ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਕਰਨੀ ਹੈ। ਰਾਜਾ ਵੜਿੰਗ ਹੋਣੀ ਸਾਰੇ ਪਹੁੰਚੇ, ਨਵਜੋਤ ਸਿੰਘ ਸਿੱਧੂ ਦਾ ਮਾਮਲਾ ਮੁੱਖ ਰੱਖਿਆ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਪ੍ਰੋਗਰਾਮ ਕਰ ਰਹੇ ਨੇ। ਸੋ ਉੱਥੇ ਜਿਹੜੇ ਹਾਂ ਪੱਖ ਦੇ ਲੀਡਰ ਨੇ, ਚਾਹੇ ਰਵਨੀਤ ਬਿੱਟੂ ਨੇ, ਚਾਹੇ ਨਵਜੋਤ ਸਿੰਘ ਸਿੱਧੂ ਨੇ, ਉਹ ਤਾਂ ਸ਼ਰੇਆਮ ਹਾਂ ਪੱਖ 'ਚ ਨੇ ਨਾ ਸੀਟ ਸ਼ੇਅਰਿੰਗ ਦੇ, ਉਹਨਾਂ ਨੇ ਉੱਥੇ ਜਾ ਕੇ ਹਾਂ ਪੱਖ ਦੀ ਆਵਾਜ਼ ਚੱਕੀ। ਸੋ ਜਿਹੜੀ ਇੱਕ ਬਹੁ ਗਿਣਤੀ ਲੀਡਰਸ਼ਿਪ ਜਿਹੜੀ ਕਹਿ ਰਹੀ ਸੀ ਕਿ ਨਹੀਂ, ਗੱਠਜੋੜ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਸੀਟ ਸ਼ੇਅਰਿੰਗ ਨਹੀਂ ਕਰਨੀ ਚਾਹੀਦੀ, ਲੋਕ ਸਾਨੂੰ ਛਿੱਤਰ ਮਾਰਨਗੇ, ਉਸ ਦੇ ਵਿੱਚ ਇੱਕ ਆਗੂ ਇਦਾਂ ਦਾ ਸੀ ਜਿਹਨੇ ਤਾਂ ਉੱਥੇ ਸਾਰਿਆਂ ਮੂਹਰੇ ਕਿਹਾ ਨਹੀਂ, ਸੀਟ ਸ਼ੇਅਰਿੰਗ ਨਹੀਂ ਕਰਨੀ। ਸੋ ਜਦੋਂ ਇੱਕ ਇੱਕ ਕਰਕੇ ਆਗੂਆਂ ਨੂੰ ਅੰਦਰ ਬੁਲਾਇਆ ਗਿਆ, ਮੱਲਿਕਾਰਜੁਨ ਖੜਗੇ ਨੇ ਅੰਦਰ ਬੁਲਾਇਆ ਤੇ ਉਸ ਤੋਂ ਇਲਾਵਾ ਰਾਹੁਲ ਗਾਂਧੀ ਹੋਰਾਂ ਨੇ ਅੰਦਰ ਬੁਲਾਇਆ, ਇੱਕ ਆਗੂ ਵਿੱਚੋਂ ਇਹ ਕਹਿ ਕੇ ਆਇਆ, ਕਹਿੰਦਾ ਜੇਕਰ ਕਾਂਗਰਸ ਦੀ ਪੰਜਾਬ 'ਚ ਅਕਲ ਮੱਤ ਲਿਆਣੀ ਆ ਕਾਂਗਰਸੀ ਆਗੂਆਂ ਦੀ ਤਾਂ ਗੱਠਜੋੜ ਕਰ ਲਓ। ਤੇ ਰਾਹੁਲ ਗਾਂਧੀ ਨੇ ਪੁੱਛਿਆ ਕਿਉਂ, ਇਹਦੇ ਨਾਲ ਕਾਂਗਰਸ ਦੇ ਲੋਕਾਂ ਦੀ ਅਕਲ ਦਾ ਕੀ ਲੈਣਾ ਦੇਣਾ? ਕਹਿੰਦੇ ਜੇ ਤਾਂ ਜਿੱਤ ਗਏ ਤਾਂ ਤੁਸੀਂ ਕਹਿ ਦਿਓ ਕਿ ਤੁਸੀਂ ਜਿਹੜਾ ਉਹਦੇ ਅਗੇਂਸਟ ਸੀਗੇ ਪਰ ਮੈਂ ਗੱਠਜੋੜ ਕੀਤਾ ਤੇ ਜਿੱਤ ਗਏ, ਤੇ ਕਹਿੰਦਾ ਜੇ ਹਾਰ ਗਏ ਤਾਂ ਇਹ ਕਹਿ ਦਿਓ ਕਿ ਤੁਹਾਡੇ ਆਪਸੀ ਧੜੇਬੰਦੀ ਸੀ, ਅਸੀਂ ਤਾਂ ਹਾਰ ਗਏ। ਕਹਿੰਦਾ ਦੋਵਾਂ ਥਾਵਾਂ ਤੋਂ ਛਿੱਤਰ ਤੁਹਾਡੇ ਹੀ ਹੋਣਗੇ ਤੇ ਪੈਣਗੇ ਕਾਂਗਰਸੀ ਆਗੂਆਂ ਦੇ ਜਿਹੜਾ ਸਿਰ ਦੇ ਉੱਤੇ, ਜਿਹੜੇ ਪੰਜਾਬ ਕਾਂਗਰਸ ਦੇ ਨੇ। ਸੋ ਹੁਣ ਦਵਿੰਦਰ ਯਾਦਵ ਹੋਰਾਂ ਨੂੰ 4 ਦਿਨ ਲਈ ਇਸ ਕਰਕੇ ਹੀ ਭੇਜਿਆ ਗਿਆ ਸੀਗਾ ਕਿ ਤੁਸੀਂ ਇੱਕ ਤਾਂ ਧੜੇਬੰਦੀ ਖਤਮ ਕਰਾਓ, ਦੂਸਰਾ ਇਹ ਪਤਾ ਕਰੋ ਕਿ ਪੰਜਾਬ ਦੇ ਵਿੱਚ ਜੇਕਰ ਅਸੀਂ ਕਾਂਗਰਸ ਗੱਠਜੋੜ ਕਰਦੀ ਆਮ ਆਦਮੀ ਪਾਰਟੀ ਨਾਲ ਤਾਂ ਕਾਂਗਰਸ ਦਾ ਰਿਜ਼ਲਟ ਕੀ ਆਏਗਾ। ਸੋ 4 ਦਿਨ ਰਹਿ ਕੇ ਗਏ ਨੇ, ਆਗੂਆਂ ਨਾਲ ਵੀ ਵੱਖ-ਵੱਖ ਮੀਟਿੰਗ ਕਰਕੇ ਗਏ ਨੇ, ਚਾਹੇ ਉਹ ਵਿਰੋਧੀ ਧਿਰ ਦੇ ਜਿਹੜੇ ਹੁਣ ਵਿਰੋਧੀ ਕਹੂੰਗਾ ਕਿਉਂਕਿ ਹੁਣ ਧੜਾ ਅਲੱਗ ਹੋ ਚੁੱਕਾ, ਸ਼ਰੇਆਮ ਹੀ ਅਲੱਗ ਹੋ ਚੁੱਕਾ। ਸੋ ਨਵਜੋਤ ਸਿੰਘ ਸਿੱਧੂ ਨਾਲ ਵੀ ਮੁਲਾਕਾਤ ਕਰਕੇ ਗਏ ਨੇ, ਇਸ ਤੋਂ ਇਲਾਵਾ ਰਾਜਾ ਵੜਿੰਗ ਹੋਰਾਂ ਨਾਲ, ਵੱਡੀ ਕਾਂਗਰਸ ਲੀਡਰਸ਼ਿਪ ਨਾਲ, ਬੇਸ਼ੱਕ 20 ਬੰਦੇ ਪਹਿਲੇ ਦਿਨ ਐਬਸੈਂਟ ਰਹੇ ਨੇ, ਬਾਈਕਾਟ ਕੀਤਾ ਉਹਨਾਂ ਨੇ ਮੀਟਿੰਗ ਦਾ, ਪਰ ਉਹ ਇੱਕ ਇੱਕ ਨਾਲ ਮੀਟਿੰਗ ਕਰਕੇ ਗਏ ਨੇ, ਬਲਾਕ ਪ੍ਰਧਾਨਾਂ ਦੇ ਨਾਲ ਮੀਟਿੰਗ ਕਰਕੇ ਗਏ ਨੇ, ਐਮਸੀਆਂ ਨਾਲ ਮੀਟਿੰਗ ਕਰਕੇ ਗਏ ਨੇ। ਸੋ ਅੱਜ ਇੱਕ ਫਾਈਨਲ ਰਿਪੋਰਟ 4-5 ਪੰਨਿਆਂ ਦੀ ਰਾਹੁਲ ਗਾਂਧੀ ਦੇ ਮੋਹਰੇ ਪਈ ਹੋਏਗੀ, ਜਿਸ ਦੇ ਵਿੱਚ ਇਹ ਫੈਸਲਾ ਹੋਣਾ ਹੈ ਕਿ ਹਾਂ ਸੀਟ ਸ਼ੇਅਰਿੰਗ ਹੋਏਗੀ ਕਿ ਨਹੀਂ ਹੋਏਗੀ। ਪਰ ਜੋ ਅਸਾਰ ਬਣ ਰਹੇ ਨੇ ਉਸ ਅਸਾਰਾਂ ਨਾਲ ਲੱਗ ਰਿਹਾ ਹੈ ਕਿ ਜਿਹੜੀ ਕਾਂਗਰਸ ਲੀਡਰਸ਼ਿਪ ਦੇਖ ਕੇ ਗਈ ਹੈ, ਸੋ ਇਹ ਜੇ ਗੱਠਜੋੜ ਹੁੰਦਾ ਹੈ ਤਾਂ ਬਹੁਤ ਇਹਦਾ ਨੁਕਸਾਨ ਕਾਂਗਰਸ ਨੂੰ ਭਰਨਾ ਪਏਗਾ, ਜੇ ਨਹੀਂ ਵੀ ਹੁੰਦਾ ਤਾਂ ਵੀ ਭਰਨਾ ਪਏਗਾ, ਕਿਉਂਕਿ ਸਿਚੁਏਸ਼ਨ ਤੁਸੀਂ ਆਪਾਂ ਥੋੜ੍ਹੀ ਜਿਹੀ ਇੱਕ ਹੋਰ ਐਗਜ਼ਾਮਪਲ ਲੈ ਲੈਂਦੇ ਹਾਂ। 2022 ਦੇ ਵਿੱਚ ਪੰਜਾਬ 'ਚ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ। ਗੜ੍ਹ ਕਿਹੜਾ ਸੀਗਾ ਆਮ ਆਦਮੀ ਪਾਰਟੀ ਦਾ? ਸੰਗਰੂਰ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉੱਥੋਂ ਦੋ ਵਾਰ ਦੇ ਜਿਹੜਾ ਨੇ ਐਮਪੀ ਰਹਿ ਚੁੱਕੇ ਨੇ। ਸੋ ਲੋਕਾਂ ਨੇ ਬੜਾ ਸਿਰ ਮੱਥੇ ਤੇ ਰੱਖਿਆ ਤੇ ਸਭ ਤੋਂ ਪਹਿਲੀ ਸੀਟ ਹਾਰੀ ਕਿਹੜੀ ਹੈ? ਸੰਗਰੂਰ ਹੀ ਹਾਰੀ ਹੈ। ਉੱਥੋਂ ਸਿਮਰਜੀਤ ਮਾਨ ਹੋਣੀ ਜਿੱਤੇ ਨੇ, ਹਨਾ, ਜਿਹੜੇ ਕਦੀ ਨਹੀਂ ਜਿੱਤੇ ਸੀਗੇ। ਉਸ ਤੋਂ ਬਾਅਦ ਜਲੰਧਰ ਆ ਜਾਓ, ਜਲੰਧਰ ਕਿਹਦਾ ਗੜ੍ਹ ਸੀ? ਕਾਂਗਰਸ ਦਾ। ਸੋ ਉੱਥੋਂ ਕਾਂਗਰਸ ਹਾਰੀ ਹੈ ਇਸ ਵਾਰੀ ਐਮਪੀ ਦੀ ਚੋਣਾਂ ਦੇ ਵਿੱਚ। ਸੁਸ਼ੀਲ ਰਿੰਕੂ ਜਿਹੜੇ ਰਾਤੋਂ ਰਾਤ ਜਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਤੇ ਸਵੇਰੇ ਜਿੱਤ ਗਏ। ਸੋ ਆਮ ਆਦਮੀ ਪਾਰਟੀ ਨੂੰ ਇੱਥੋਂ ਜ਼ਰੂਰ ਬੂਸਟ ਅਪ ਮਿਲਿਆ, ਪਰ ਜੇਕਰ ਕਾਂਗਰਸ ਜਾ ਕੇ ਗੱਠਜੋੜ ਕਰਦੀ ਹੈ ਤਾਂ ਫਿਰ ਕਾਂਗਰਸ ਦਾ ਇਸ ਵਾਰੀ ਜਿਹੜਾ ਸੂਤੜਾ ਆ ਉਹ ਪੂਰਾ ਚਪਤ ਹੋਏਗਾ। ਕਾਂਗਰਸ ਨੂੰ ਫਿਰ ਪੰਜਾਬ ਦੇ ਵਿੱਚੋਂ ਗਿਰਨ ਤੋਂ ਜਾਂ ਫਿਰ ਖਤਮ ਹੋਣ ਤੋਂ ਕੋਈ ਨਹੀਂ ਬਚਾ ਸਕੇਗਾ। ਸੋ ਇੰਡੀਆ ਗੱਠਜੋੜ ਤੋਂ ਪਹਿਲਾਂ ਕਾਂਗਰਸ ਨੂੰ ਆਪਣਾ ਗੱਠਜੋੜ ਕਰ ਲੈਣਾ ਚਾਹੀਦਾ ਹੈ, ਕਿਉਂਕਿ ਰਾਜਾ ਵੜਿੰਗ ਆਪਣਾ ਧੜਾ ਲੈ ਕੇ ਅੱਗੇ ਜਾ ਰਹੇ ਨੇ, ਪ੍ਰਤਾਪ ਬਾਜਵਾ ਹੋਣੀ ਆਪਣਾ ਬਾਜੇ ਵਜਾ ਰਹੇ ਨੇ, ਸੁਖਜਿੰਦਰ ਰੰਧਾਵਾ ਹੋਣੀ ਉਹ ਅਲੱਗ ਜਾ ਰਹੇ ਨੇ, ਨਵਜੋਤ ਸਿੰਘ ਸਿੱਧੂ ਉਹ ਸ਼ਰੇਆਮ ਰੈਲੀਆਂ ਕਰ ਰਹੇ ਨੇ। ਉਹ ਉਹਨਾਂ ਨੇ ਹੁਣ ਜੋ ਕਿਹਾ, ਕਿਉਂਕਿ ਅੰਦਰ ਖਾਤੇ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਨਵਜੋਤ ਸਿੱਧੂ ਦੀ ਤੇ ਦਵਿੰਦਰ ਯਾਦਵ ਦੀ, ਦਵਿੰਦਰ ਯਾਦਵ ਹੋਰਾਂ ਨੇ ਕਿਹਾ ਕਿ ਮੇਰੇ ਆਉਣ ਤੋਂ ਬਾਅਦ ਵੀ ਤੁਸੀਂ ਇੱਕ ਮੀਟਿੰਗ ਕਰਨ ਜਾ ਰਹੇ ਹੋ ਹੁਣ ਮੋਗਾ ਦੇ ਵਿੱਚ, ਠੀਕ ਹੈ। ਉਹ ਕਹਿੰਦੇ ਦੇਖੋ ਜੀ, ਤੁਹਾਡੇ ਇੰਚਾਰਜ ਬਣਨ ਤੋਂ ਪਹਿਲਾਂ ਮੈਂ ਸਾਰੇ ਪ੍ਰੋਗਰਾਮ ਉਲੀਕ ਲਏ ਸੀਗੇ। ਇਹਦੇ ਵਿੱਚ ਕਹਿੰਦੇ ਮੇਰੀ ਗਲਤੀ ਨਹੀਂ, ਤੁਹਾਡੀ ਗਲਤੀ ਨਹੀਂ, ਤੁਹਾਨੂੰ ਇੰਚਾਰਜ ਲੇਟ ਲਾਇਆ ਗਿਆ, ਇਹ ਤੋਂ ਪਹਿਲਾਂ ਮੈਂ ਪ੍ਰੋਗਰਾਮ ਸਾਰੇ ਉਲੀਕ ਰਹੇ ਸੀਗੇ। ਸੋ ਉਹ ਰਿਪੋਰਟਾਂ ਜਿਹੜੀਆਂ ਨੇ ਉਹ ਬਣ ਕੇ ਗਈਆਂ ਨੇ। ਸੋ ਜੇਕਰ ਅੱਜ ਗੱਠਜੋੜ ਹੋਇਆ ਤਾਂ ਬਹੁਤ ਸਾਰੇ ਵੱਡੇ ਆਗੂਆਂ ਦੀ ਛਾਂਟੀ ਹੋਣ ਦੇ ਵੀ ਆਸਾਰ ਜਿਹੜੇ ਨੇ ਉਹ ਹੋਏ ਹੈਗੇ ਨੇ। ਸੋ ਜੇਕਰ ਨਾ ਗੱਠਜੋੜ ਹੋਇਆ ਤਾਂ ਵੀ ਬਹੁਤ ਸਾਰੇ ਆਗੂਆਂ ਦੀ ਛਾਂਟੀ ਜਿਹੜੀ ਆ ਉਹ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਚੋਂ ਹੋਣੀ ਹੈ। ਸੋ ਉੱਥੇ ਹੀ ਦੂਸਰੇ ਪਾਸੇ ਇੱਕ ਖਬਰ ਇਹ ਵੀ ਨਿਕਲ ਕੇ ਆਈ ਸੀ, ਜਿਹੜੀ ਮੈਂ ਆਪਣਾ ਨਵੇਂ ਸਾਲ ਤੋਂ ਪਹਿਲਾਂ ਇੱਕ ਖਬਰ ਕੀਤੀ ਸੀਗੀ ਇੰਦਰ ਆਪਣਾ ਗਗਨ ਕਿ ਇੰਦਰ ਦੇ ਨਾਲ ਕੀਤੀ ਸੀ ਖਬਰ ਕਿ ਬਹੁਤ ਜਲਦ ਕਾਂਗਰਸ ਦੇ ਵਿੱਚ ਹੁਣ ਕਾਟੋ ਕਲੇਸ਼ ਛਿੜਨ ਲੱਗਾ, ਕਿਉਂਕਿ ਹੁਣ ਮੁੱਖ ਮੰਤਰੀ ਸਾਹਿਬ ਵੀ ਅੰਦਰ ਖਾਤੇ ਇੱਕ ਕੰਮ ਸ਼ੁਰੂ ਕਰਤਾ। ਕਿਹੜਾ ਬੰਦਾ ਕਹਿ ਰਿਹਾ ਕਿ ਨਹੀਂ ਗੱਠਜੋੜ ਹੋਣਾ ਚਾਹੀਦਾ? ਅੱਛਾ ਫਲਾਨਾ ਇਹਦਾ ਲਿਆਓ ਜੀ ਬੱਸਾਂ ਦੀ ਬਾਡੀਆਂ ਵਾਲੇ ਕਾਗਜ਼ ਖਿੱਚੇ ਇਹਨੂੰ ਵੀ। ਫਿਰ ਕਿਹੜਾ ਆ ਰਿਹਾ? ਜੇਲ੍ਹਾਂ ਵਾਲਾ ਆ ਰਿਹਾ, ਸੋ ਜੇਲ੍ਹਾਂ ਵਾਲਾ ਇਹਦੀ ਵੀ ਫਾਈਲ ਲਿਆਓ, ਇਹ ਕਿਵੇਂ ਨਹੀਂ ਗੱਠਜੋੜ ਲਈ ਮੰਨਣਗੇ। ਸੋ ਅੰਦਰ ਖਾਤੇ ਗੱਲਾਂ ਇਹ ਵੀ ਚੱਲ ਰਹੀਆਂ ਨੇ। ਪਰ ਜਿਹੜੀ ਹੁਣ ਪੰਜਾਬ ਦੇ ਵਿੱਚ ਸਿਚੁਏਸ਼ਨ ਬਣੀ ਹੈ, ਸਿਰਫ ਪੰਜਾਬ 'ਚ ਨਹੀਂ ਯੂਪੀ 'ਚ ਵੀ ਬਣੀ ਹੈ। ਕਾਂਗਰਸ ਚਾਹੁੰਦੀ ਹੈ ਕਿ 300 ਸੀਟਾਂ ਦੇ ਉੱਤੇ ਉਹ ਲੜੇ, ਕਿਉਂਕਿ 543 ਸੀਟਾਂ ਨੇ, ਜਿੱਤਣ ਦੇ ਲਈ 300 ਤੋਂ ਵੱਧ ਸੀਟਾਂ ਚਾਹੀਦੀਆਂ ਨੇ। ਸੋ ਚਾਹ ਰਹੇ ਨੇ ਕਿ ਆਪਾਂ 300 ਸੀਟਾਂ ਦੇ ਉੱਤੇ ਇੰਡੀਵਿਜੂਅਲ ਲੜੀਏ।
ਪਰ ਜਿਹੜਾ ਹੁਣ ਗੱਠਜੋੜ ਹੈ, ਮਮਤਾ ਬੈਨਰਜੀ ਕਹਿ ਰਹੀ ਹੈ ਕਿ ਦੇਖੋ ਜੀ, ਮੇਰੇ ਤੋਂ ਤਾਂ 48 ਸੀਟਾਂ ਨੇ, ਉਹਦੇ ਵਿੱਚੋਂ ਵੀ 40 ਸੀਟਾਂ ਦੇ ਉੱਤੇ ਮੈਂ ਲੜੂੰਗੀ, 8 ਸੀਟਾਂ ਤੁਸੀਂ ਵੰਡ ਲਓ, ਚਾਹੇ ਜਿਹੜਾ ਮਰਜ਼ੀ ਲੜ ਲਓ, ਕਾਂਗਰਸ ਲੜ ਲਏ, ਆਮ ਆਦਮੀ ਪਾਰਟੀ ਲੜ ਲਏ। ਇਹ ਤੋਂ ਇਲਾਵਾ ਗੁਜਰਾਤ 'ਚ ਚਲੇ ਜਾਂਦੇ ਹਾਂ, ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸੋ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਵਿਧਾਇਕ ਜ਼ਿਆਦਾ ਮੇਰੇ ਨੇ, ਸੋ ਸੀਟਾਂ ਮੇਰੇ ਹਿੱਸੇ ਜ਼ਿਆਦਾ ਆਉਣੀਆਂ ਚਾਹੀਦੀਆਂ ਨੇ। ਬਿਹਾਰ 'ਚ ਚਲੇ ਜਾਓ, ਉੱਥੇ ਨਿਤਿਸ਼ ਕੁਮਾਰ ਕਹਿੰਦੇ ਨੇ ਸਰਕਾਰ ਮੇਰੀ ਹੈ, ਪਾਰਟੀ ਮੇਰੀ ਹੈ, ਇੰਡੀਆ ਗੱਠਜੋੜ ਸ਼ੁਰੂ ਮੈਂ ਕੀਤਾ, ਸੋ ਇੱਥੇ ਸੀਟਾਂ ਜ਼ਿਆਦਾ ਮੈਨੂੰ ਚਾਹੀਦੀਆਂ ਨੇ। ਯੂਪੀ 'ਚ ਚਲੇ ਜਾਓ, ਸਭ ਤੋਂ ਜ਼ਿਆਦਾ ਸੀਟਾਂ ਨੇ 80, ਉੱਥੇ ਅਖਿਲੇਸ਼ ਯਾਦਵ ਕਹਿ ਰਹੇ ਨੇ ਕਿ ਸਾਡਾ ਤਾਂ ਇਤਿਹਾਸ ਬੋਲਦਾ ਹੈ ਜੀ, ਭਾਜਪਾ ਤੋਂ ਬਾਅਦ ਅਸੀਂ ਆਉਂਦੇ ਹਾਂ, ਸੋ ਇੱਥੇ ਸਭ ਤੋਂ ਜ਼ਿਆਦਾ ਸੀਟਾਂ ਅਸੀਂ ਲੜਾਂਗੇ। ਸੋ ਕਾਂਗਰਸ ਦੇ ਪੱਲੇ ਨਾ ਤਾਂ 300 ਸੀਟਾਂ ਪੈ ਰਹੀਆਂ ਨੇ ਜਿੱਥੇ ਉਹ ਇਕੱਲੀ ਲੜਨਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਨੇ ਹੁਣ ਪੇਚ ਜਿਹੜਾ ਹਰਿਆਣੇ ਨੂੰ ਲੈ ਕੇ ਵੀ ਫਸਾ ਲਿਆ ਕਿ ਜੇ ਸਾਡੇ ਵਿਧਾਇਕ ਨਹੀਂ ਸੱਤਾ 'ਚ, ਉੱਥੇ ਤੁਸੀਂ ਵੀ ਨਹੀਂ ਹੋ, ਸੋ ਉੱਥੇ ਬਰਾਬਰ ਦੀਆਂ ਸੀਟਾਂ ਸ਼ੇਅਰ ਕਰਨੀਆਂ। ਸੋ ਉੱਥੇ 5-5 ਸੀਟਾਂ ਦੇ ਉੱਤੇ ਜਿਹੜਾ ਸ਼ੇਅਰਿੰਗ ਹੋ ਰਹੀ ਹੈ, 5 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਲੜ ਰਹੀ ਹੈ, 5 ਸੀਟਾਂ ਦੇ ਉੱਤੇ ਕਾਂਗਰਸ ਲੜ ਰਹੀ ਹੈ। ਪਰ ਅਸੀਂ ਇਹ ਭੁੱਲ ਰਹੇ ਹਾਂ ਨਾਲ ਦੀ ਨਾਲ ਅਸੀਂ ਵੀ ਤੇ ਇੰਡੀਆ ਗੱਠਜੋੜ ਵਾਲੇ ਵੀ, ਇਹ ਇੰਡੀਆ ਗੱਠਜੋੜ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਨਹੀਂ ਹੈ, ਇਹ 'ਚ 28 ਤੋਂ ਵੱਧ ਸੀਟਾਂ ਨੇ। ਜੇ ਸੀਟ ਸ਼ੇਅਰਿੰਗ ਹੋਣੀ ਚਾਹੀਦੀ ਹੈ ਤਾਂ 28 ਦੀ 28 ਪਾਰਟੀਆਂ ਦੇ ਆਗੂ ਜਿਹੜੇ ਨੇ ਉਹ ਚੋਣ ਮੈਦਾਨ 'ਚ ਹੋਣੇ ਚਾਹੀਦੇ ਨੇ, ਹਰ ਇੱਕ ਪਾਸਿਓਂ ਹੋਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਮਮਤਾ ਬੈਨਰਜੀ ਉਹਨਾਂ ਦਾ ਦਬਦਬਾ ਜਿਹੜਾ ਆ ਉਹ ਵੈਸਟ ਬੰਗਾਲ 'ਚ ਹੈ ਤੇ ਯੂਪੀ ਦੇ ਵਿੱਚ ਸੀਟ ਨਾ ਮਿਲੇ, ਸੋ ਮਹਾਰਾਸ਼ਟਰ ਦੇ ਵਿੱਚ ਠਾਕਰੇ ਗਰੁੱਪ ਦਾ ਤੇ ਪੰਜਾਬ ਦੇ ਵਿੱਚ ਸੀਟ ਨਾ ਮਿਲੇ। ਸੋ 13 ਦੇ 13 ਜਿਹੜੇ ਨੇ ਉਹ ਆਪਣੇ ਉਮੀਦਵਾਰ ਉਤਾਰਨ, ਕਿਉਂਕਿ ਗੱਠਜੋੜ ਦਾ ਫਾਇਦਾ ਤਾਂ ਗੱਠਜੋੜ ਨਹੀਂ ਹੋਏਗਾ। ਜੇ ਤੋਂ ਆਮ ਆਦਮੀ ਪਾਰਟੀ ਜਿੱਤਦੀ ਹੈ ਜਾਂ ਕਾਂਗਰਸ ਜਿੱਤਦੀ ਹੈ, ਜਿੱਤਦਾ ਤਾਂ ਇੰਡੀਆ ਗੱਠਜੋੜ ਹੈ ਨਾ। ਸੋ ਇੰਡੀਆ ਗੱਠਜੋੜ ਨੂੰ ਇੱਕ ਮੱਤ ਹੋ ਕੇ ਜਿਹੜਾ ਹੈ ਉਹ ਕਰਨਾ ਚਾਹੀਦਾ। ਜਿਹੜੀ ਅੱਜ ਦੀ ਮੀਟਿੰਗ ਵੀ ਹੈ, ਇਹ ਵੀ ਇਸੇ ਕਰਕੇ ਹੋਈ ਕਿਉਂਕਿ ਹੁਣ ਅੰਦਰ ਖਾਤੇ ਆਗੂ ਨਾਰਾਜ਼ ਹੋਣ ਲੱਗ ਗਏ ਸੀ ਕਿ ਭਾਈ ਤੁਸੀਂ ਮੀਟਿੰਗ 'ਚ ਬੁਲਾ ਲੈਂਦੇ ਹੋ, ਸੀਟ ਸ਼ੇਅਰਿੰਗ ਤਾਂ ਗੱਲ ਹੀ ਨਹੀਂ ਕਰਦੇ। ਤੇ ਉਹ ਦੂਸਰੇ ਪਾਸੇ ਆ ਜਾਂਦੇ ਆ ਕਿ ਭਾਜਪਾ ਨੂੰ ਆਪਾਂ ਕਹਿੰਦੇ ਖੁੰਝੇ ਲਾਈਨ ਕਰਨਾ, ਭਾਜਪਾ ਦੇ ਕੋਲ ਇੱਕ ਮੁੱਖ ਮੰਤਰੀ ਚਿਹਰਾ ਹੈ ਤੇ ਇੰਡੀਆ ਗੱਠਜੋੜ ਦੇ ਵਿੱਚੋਂ 28 ਪਲੱਸ ਪਾਰਟੀਆਂ ਨੇ, ਆਪਣੇ ਆਪਣੇ ਆਗੂਆਂ ਚੋਂ 28 ਚੋਂ ਕੋਈ ਇੱਕ ਮੁੱਖ ਮੰਤਰੀ, ਇੱਕ ਪ੍ਰਧਾਨ ਮੰਤਰੀ ਚੁਣਨਾ ਪੈਣਾ। ਸੋ ਇੱਥੇ ਜੇਕਰ ਜਿੱਤਦਾ ਵੀ ਇੰਡੀਆ ਗੱਠਜੋੜ, ਉਸ ਤੋਂ ਬਾਅਦ ਖਲਾਰਾ ਜਿਹੜਾ ਇਹਨਾਂ ਦਾ ਮੁੱਖ ਪ੍ਰਧਾਨ ਮੰਤਰੀ ਚਿਹਰੇ ਨੂੰ ਵੀ ਲੈ ਕੇ ਪੈਣਾ, ਵੱਡੇ ਲੈਵਲ ਤੇ ਪਏਗਾ। ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਮੈਂ ਤਾਂ ਨੈਸ਼ਨਲ ਪਾਰਟੀ ਬਣ ਗਿਆ ਤੇ ਲੋਕ ਮੈਨੂੰ ਪਿਆਰ ਵੀ ਬਹੁਤ ਕਰਦੇ ਨੇ, ਸੋ ਗੱਠਜੋੜ ਮੈਂ ਕਰਨਾ। ਉਸ ਤੋਂ ਬਾਅਦ ਰਾਹੁਲ ਗਾਂਧੀ ਕਹਿੰਦੇ ਨੇ ਕਿ ਮੈਂ ਤਾਂ ਇੱਕ ਭਾਰਤ ਜੋੜੋ ਯਾਤਰਾ ਕਰ ਲਈ, ਹੁਣ ਨਿਆਂ ਯਾਤਰਾ ਕਰਨ ਲੱਗਾ, ਪੈਰਾਂ 'ਚ ਮੇਰੇ ਵੀ ਛਾਲੇ ਪੈ ਗਏ ਨੇ, ਮੈਂ ਬਣਨਾ। ਉਧਰੋਂ ਮਮਤਾ ਬੈਨਰਜੀ ਕਹਿੰਦੀ ਮੈਂ ਤਾਂ ਪੂਰੇ ਸਮਾਜ ਦੀ ਹੀ ਦੀਦੀ ਹਾਂ ਤੇ ਮੈਂ ਬਣੂੰਗੀ। ਨਿਤਿਸ਼ ਕੁਮਾਰ ਕਹਿੰਦੇ ਕਿ ਸ਼ੁਰੂਆਤ ਇੰਡੀਆ ਗੱਠਜੋੜ ਦੀ ਮੈਂ ਕੀਤੀ, ਮੁੱਖ ਮੰਤਰੀ ਚਿਹਰਾ ਮੈਂ ਹੋਣਾ ਚਾਹੀਦਾ, ਕਿਉਂਕਿ ਮੈਂ ਤਾਂ ਹੁਣ ਉੱਦਾਂ ਹੀ ਮੁੱਖ ਮੰਤਰੀ ਬਣ ਚੁੱਕਾ, ਹੁਣ ਪ੍ਰਧਾਨ ਮੰਤਰੀ ਚਿਹਰਾ ਮੈਂ ਹੋਣਾ ਚਾਹੀਦਾ। ਸੋ ਉੱਥੇ ਲਾਲੂ ਪ੍ਰਸਾਦ ਯਾਦਵ ਵੀ ਇੱਕ ਪਾਸਿਓਂ ਜਿਹੜਾ ਨੇ ਸਾਰਿਆਂ ਕੁਝ ਕਰ ਲਿਆ, ਹੁਣ ਉਹ ਵੀ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖਦੇ ਨੇ। ਸੋ ਇੰਡੀਆ ਗੱਠਜੋੜ ਦਾ ਖਲਾਰਾ ਜਿਹੜਾ ਆ ਉਹ ਸਿਰਫ ਤੁਸੀਂ ਸੀਟ ਸ਼ੇਅਰਿੰਗ ਤੱਕ ਨਾ ਰੱਖੋ, ਉਸ ਤੋਂ ਬਾਅਦ ਮੁੱਖ ਪ੍ਰਧਾਨ ਮੰਤਰੀ ਚਿਹਰੇ ਨੂੰ ਵੀ ਲੈ ਕੇ ਪੈਣਾ। ਪਰ ਇਸ ਵੇਲੇ ਹੁਣ ਅੰਦਰ ਖਾਤੇ ਜਿਹੜਾ ਕਾਂਗਰਸ ਦੇ ਵੱਡੇ ਲੀਡਰਾਂ ਦੇ ਗਲੇ ਦੀ ਜਿਹੜਾ ਹੱਡੀ ਬਣ ਚੁੱਕਾ ਹੈ, ਉਹ ਇਹ ਕਿ ਇਹ ਚਾਹੁੰਦੇ ਨੇ ਕਿ ਆਪਾਂ ਪੰਜਾਬ ਦੇ ਵਿੱਚ ਆਪਣੀ ਸੀਟ ਸ਼ੇਅਰਿੰਗ ਜਿਹੜੀ ਆ ਉਹ ਰੋਕ ਲਈਏ। ਤੇ ਹੁਣ ਕਾਂਗਰਸ ਹਾਈਕਮਾਨ ਕੋਲ ਜਿਹੜੀ ਫਾਈਲ ਅੱਜ ਦਵਿੰਦਰ ਯਾਦਵ ਲੈ ਕੇ ਗਏ ਨੇ, ਉਸ ਦੇ ਆਧਾਰ ਦੇ ਉੱਤੇ ਫੈਸਲਾ ਹੋਣਾ ਕਿ ਕਿਹੜੇ ਆਗੂ ਜਿਹੜੇ ਪਾਰਟੀ ਤੋਂ ਆਊਟ ਕਰਨੇ ਨੇ ਤੇ ਕਿੰਨੀਆਂ ਸੀਟਾਂ ਤੇ ਸ਼ੇਅਰਿੰਗ ਹੋਣੀ ਹੈ ਕਿ ਨਹੀਂ ਹੋਣੀ ਹੈਗੀ। ਤੇ ਜੇਕਰ ਕਾਂਗਰਸ ਲੀਡਰਸ਼ਿਪ ਇਹ ਕਹਿ ਕੇ ਗਈ ਹੈ, ਕਾਂਗਰਸ ਲੀਡਰਸ਼ਿਪ ਹੁਣ ਬਹੁਤ ਬੁਰੀ ਫਸੀ ਹੈ ਪੰਜਾਬ ਕਾਂਗਰਸ ਦੀ, ਤੋ ਜੇਕਰ ਇੰਡੀਆ ਗੱਠਜੋੜ ਹੋਇਆ ਤਾਂ ਜਿਨ੍ਹਾਂ ਨੂੰ ਸਟੇਜਾਂ ਤੋਂ ਖੜ੍ਹ ਕੇ ਗਾਲਾਂ ਕੱਢ ਰਹੇ ਨੇ ਉਹਨਾਂ ਦੇ ਨਾਲ ਸੀਟਾਂ ਵੀ ਸ਼ੇਅਰ ਕਰਨੀਆਂ ਪੈਣਗੀਆਂ, ਕੁਰਸੀਆਂ ਦੇ ਨਾਲ ਨਾਲ ਜੋੜ ਕੇ ਬੈਠਣਾ ਪਏਗਾ ਤੇ ਆਪਣੇ ਆਗੂ ਨੂੰ ਇੱਕ ਇੱਕ ਹੁੰਦੇ ਟੰਗ ਹੁੰਦੇ ਦੇਖਣਾ ਪਏਗਾ।
ਤੇ ਉੱਥੇ ਜੇਕਰ ਗੱਠਜੋੜ ਨਹੀਂ ਹੋਇਆ ਤੇ ਰਿਜ਼ਲਟ ਜਿਹੜੇ ਦਾਅਵਾ ਕਰਕੇ ਆਏ ਨੇ 10 ਸੀਟਾਂ ਜਿੱਤ ਕੇ ਦਵਾਂਗੇ, ਉਹ ਨਾ ਦੇ ਹੋਇਆ, ਫਿਰ ਰਾਹੁਲ ਗਾਂਧੀ ਹੋਰੀ ਵੀ ਅੱਗੇ ਖੜੇ ਨੇ ਜੁੱਤੀ ਲੈ ਕੇ। ਸੋ ਹੁਣ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਬਹੁਤ ਬੁਰੀ ਫਸੀ ਹੈ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਚੰਡੀਗੜ੍ਹ ਨੂੰ ਲੈ ਕੇ ਵੀ। ਸੋ ਹੁਣ ਪੰਜਾਬ ਕਾਂਗਰਸ ਦੇ ਲਈ ਇਹ ਗੱਠਜੋੜ ਜਿਹੜਾ ਆ, ਇਹ ਬਹੁਤ ਔਖਾ ਹੋਣ ਵਾਲਾ ਇੰਦਰ।
ਜੀ ਬਿਲਕੁਲ, ਇਹ ਸਨ ਮੇਰੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਨੇ ਇੰਡੀਆ ਗੱਠਜੋੜ ਦੀ ਅੱਜ ਜਿਹੜੀ ਅਹਿਮ ਬੈਠਕ ਸੀ ਉਹਦੇ ਬਾਰੇ ਆਪਣੀ ਜਿਹੜੀ ਹੈ ਜਾਣਕਾਰੀ, ਆਪਣੇ ਸੁਝਾਅ ਦਿੱਤੇ। ਤੇ ਵੱਡੀ ਗੱਲ ਹੈ ਕਿ ਇੰਡੀਆ ਗੱਠਜੋੜ ਤਾਂ ਇੱਕ ਉਤਲੇ ਲੈਵਲ ਦੀ ਗੱਲ ਆ ਜਾਂਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਧੜੇ ਬਣ ਚੁੱਕੇ ਨੇ, ਉਸ ਦਾ ਵੀ ਜਿਹੜਾ ਨੁਕਸਾਨ, ਉਸ ਦਾ ਖਮਿਆਜਾ ਵੀ ਜਿਹੜਾ ਕਾਂਗਰਸ ਨੂੰ ਭੁਗਤਣਾ ਪੈ ਸਕਦਾ ਹੈ। ਸੋ ਅੱਜ 6:30 ਵਜੇ ਜਿਹੜੀ ਹੈ ਬੈਠਕ ਦੇ ਜਿਹੜੇ ਰਿਜ਼ਲਟ ਹੋਣਗੇ, ਨਤੀਜੇ ਹੋਣਗੇ, ਉਸ ਤੋਂ ਬਾਅਦ ਹੀ ਤੈਅ ਹੋਵੇਗਾ ਕਿ ਕਿਹੜੀ ਪਾਰਟੀ ਦੀਆਂ ਕਿੰਨੀਆਂ ਸੀਟਾਂ, ਕਿੰਨੀਆਂ ਜਿਹੜੀਆਂ ਸੀਟ ਸ਼ੇਅਰਿੰਗ ਜਿਹੜੀ ਉਹਨਾਂ ਦੀ ਹੁੰਦੀ ਆ ਉਹ ਤੋਂ।
ਇੱਕ ਵਾਰੀ ਮੈਂ ਕਹਿੰਦਾ ਆਪਾਂ ਇੱਕ ਇਹਨਾਂ ਦੇ ਬੁਲਾਰੇ ਨਾਲ ਵੀ ਗੱਲ ਕਰ ਲਈਏ। ਸੋ ਇਸ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਕਾਂਗਰਸ ਦੇ ਬੁਲਾਰੇ ਜਿਹੜਾ ਨੇ ਅਰਸ਼ਦੀਪ ਖੜਿਆਲ, ਉਹ ਜੁੜ ਚੁੱਕੇ ਨੇ।
ਜੀ।
ਖੜਿਆਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਦੇ ਉੱਤੇ।
ਧੰਨਵਾਦ ਜੀ।
ਜੀ ਖੜਿਆਲ ਜੀ, ਅੱਜ ਸ਼ਾਮ ਨੂੰ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਸੀਟ ਸ਼ੇਅਰਿੰਗ ਨੂੰ ਲੈ ਕੇ। ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਅੱਜ ਆਮ ਆਦਮੀ ਪਾਰਟੀ ਦੇ ਨਾਲ ਸੀਟ ਸ਼ੇਅਰਿੰਗ ਹੋ ਜਾਏਗੀ ਕਾਂਗਰਸ ਦੀ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਜਦੋਂ ਆਪਾਂ ਇੰਡੀਆ ਅਲਾਇੰਸ ਤੇ ਗੱਠਜੋੜ ਦੀ ਗੱਲ ਕਰਦੇ ਹਾਂ, ਇਹਨੂੰ ਬ੍ਰੌਡ ਪਰਸਪੈਕਟਿਵ, ਬ੍ਰੌਡ ਨਜ਼ਰੀਏ ਨਾਲ ਦੇਖਣ ਦੀ ਲੋੜ ਹੈ।
ਜੀ
ਇਹ ਦੋ ਪਾਰਟੀਆਂ ਦੇ ਵਿੱਚ ਅਲਾਇੰਸ ਨਹੀਂ ਹੈ ਜਾਂ ਦੋ ਸੂਬਿਆਂ ਦੇ ਵਿੱਚ, ਇਹ 28 ਪਲੱਸ ਪੋਲੀਟੀਕਲ ਪਾਰਟੀਆਂ ਦਾ ਗੱਠਜੋੜ ਹੈ।
ਜੀ ਜੀ
28 ਸੂਬਿਆਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ, 8 ਯੂਨੀਅਨ ਟੈਰੀਟਰੀਜ਼ ਦੇ ਵਿੱਚ ਗੱਲਬਾਤ ਚੱਲ ਰਹੀ ਹੈ।
ਜੀ
ਦੂਜੀ ਗੱਲ, ਇਹਦਾ ਮਕਸਦ ਇੰਡੀਆ ਅਲਾਇੰਸ ਦਾ ਕੀ ਹੈ? ਨਫ਼ਰਤ ਦੀ ਦੁਕਾਨ ਨੂੰ ਬੰਦ ਕਰਨਾ। ਜਿਵੇਂ ਪਹਿਲਾਂ ਹਿਮਾਚਲ 'ਚ ਬੰਦ ਕੀਤੀ, ਫਿਰ ਕਰਨਾਟਕਾ 'ਚ ਬੰਦ ਕੀਤੀ, ਪੰਜਾਬ 'ਚ ਚਲੋ ਹੋਈ ਹੋਈ ਹੈ, ਪੱਕਾ ਸ਼ਟਰ ਹੀ ਲੱਗਿਆ ਹੋਇਆ ਹੈ, ਹੁਣ ਦੇਸ਼ 'ਚ ਬੰਦ ਕਰਾਂਗੇ।
ਹੂੰ ਜੀ ਹੂੰ
ਤੀਜੀ ਗੱਲ ਇਹ ਹੈ ਜੀ ਕਿ ਜਿੱਥੋਂ ਤੱਕ ਇੰਡੀਆ ਦੀ ਗੱਲ ਹੈ, ਇੰਡੀਆ ਅਲਾਇੰਸ ਦੀ ਮੀਟਿੰਗ ਹੈ, ਉਹ 'ਚੋਂ ਕੀ ਨਿਕਲ ਕੇ ਆਊਗਾ, ਕੀ ਸਿੱਟਾ ਨਿਕਲਿਆ ਜੀ, ਸਾਨੂੰ ਤਾਂ ਸਵਾਲ ਹੁੰਦੇ ਹੈ।
ਜੀ
ਲੇਕਿਨ ਨਾਨ ਡੈਮੋਕ੍ਰੈਟਿਕ ਅਲਾਇੰਸ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੈ, 38 ਪਾਰਟੀਆਂ ਦਾ, ਕਦੇ ਉਹਨਾਂ ਨੂੰ ਨਹੀਂ ਸਵਾਲ ਹੁੰਦਾ ਵੀ ਤੁਸੀਂ ਅਖੀਰਲੀ ਮੀਟਿੰਗ ਵੀ ਕਦੋਂ ਕੀਤੀ ਸੀ, ਕਿਉਂਕਿ ਇੰਡੀਆ ਅਲਾਇੰਸ ਦੇ ਵਿੱਚ 28 ਪਾਰਟੀਆਂ ਕਲੈਕਟਿਵਲੀ ਫੈਸਲਾ ਲੈਂਦੀਆਂ।
ਹੂੰ ਜੀ ਜੀ
ਐਨਡੀਏ ਦੇ ਵਿੱਚ ਇੱਕੋ ਪਾਰਟੀ ਹੈ ਬੀਜੇਪੀ, ਜਿਹੜੀ ਫੈਸਲਾ ਸੁਣਾਉਂਦੀ ਹੈ ਤੇ ਸਭ ਨੂੰ ਫੋਲੋ ਕਰਨਾ ਪੈਂਦਾ। ਨਹੀਂ ਤਾਂ ਜਿਵੇਂ ਅਡਵਾਨੀ ਸਾਹਿਬ ਨੂੰ ਸਾਈਡਲਾਈਨ ਕੀਤਾ, ਉਵੇਂ ਬੀਜੇਪੀ ਦੇ ਹੋਰ ਲੀਡਰਾਂ ਨੂੰ ਜਾਂ ਐਲਾਈਜ਼ ਨੂੰ ਜਾਂ ਉਹਨਾਂ ਦੇ ਲੀਡਰਾਂ ਨੂੰ ਕਰ ਦੇਣਗੇ।
ਹੂੰ
ਸੋ ਦੇਅਰਫੋਰ ਇੱਧਰ ਲੋਕਤੰਤਰ ਹੈ, ਉੱਧਰ ਡੰਡਾ ਤੰਤਰ ਹੈ, of the BJP, for the BJP, by the BJP. So BJP ਨੂੰ ਪੁੱਛਿਆ ਜਾਵੇ ਵੀ ਅਖੀਰਲੀ ਮੀਟਿੰਗ ਕਦੋਂ ਕੀਤੀ, ਕਿੰਨੇ ਐਲਾਈਜ਼ ਕੋਲੇ ਇੱਕ ਵੀ ਐਮਪੀ ਹੈ ਕਿ ਨਹੀਂ ਹੈ, ਕਿੰਨੇ ਕੋਲੇ।
ਜੀ ਹੂੰ
ਨਾਲ ਇਹ ਪੁੱਛਿਆ ਜਾਵੇ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਨਾਲ ਕਿੰਨੇ ਰਜਿਸਟਰਡ ਹੈ, ਜਿਹੜੀ 38 ਉਹ ਹੈਗੀ ਆ ਪਾਰਟੀ ਚੁਣੀਆਂ ਹੋਈਆਂ।
ਜੀ
ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿਹੜੇ ਹਿਸਾਬ ਨਾਲ ਇੰਡੀਆ ਅਲਾਇੰਸ ਚੱਲਦਾ ਤੇ ਕਿਹੜੇ ਹਿਸਾਬ ਨਾਲ ਐਨਡੀਏ ਚੱਲਦਾ।
ਹੂੰ ਜੀ ਖੜਿਆਲ ਜੀ, ਜੇਕਰ ਪੰਜਾਬ ਨੂੰ ਆਪਾਂ ਫੋਕਸ ਕਰਕੇ ਦੇਖੀਏ ਤੇ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਕਾਂਗਰਸ ਦੀ ਹੀ ਲੀਡਰਸ਼ਿਪ ਦੀ ਨਹੀਂ ਬਣ ਰਹੀ। ਇੰਡੀਆ ਗੱਠਜੋੜ ਨੂੰ ਲੈ ਕੇ ਅੱਧੀ ਕਾਂਗਰਸ ਲੀਡਰਸ਼ਿਪ ਖੁੱਲ੍ਹ ਕੇ ਕਹਿ ਰਹੀ ਹੈ ਕਿ ਗੱਠਜੋੜ ਕਰ ਲੈਣਾ ਚਾਹੀਦਾ, ਸੀਟ ਸ਼ੇਅਰਿੰਗ ਕਰ ਲੈਣੀ ਚਾਹੀਦੀ ਹੈ, ਤੇ ਉੱਥੇ ਅੱਧੀ ਲੀਡਰਸ਼ਿਪ ਇਸ ਦੇ ਖਿਲਾਫ ਹੈ।
ਕਿਹਨੇ ਕਿਹਾ ਜੀ ਕਰ ਲੈਣੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ? ਮੈਨੂੰ ਨਾਂ ਲੈ ਕੇ ਦੱਸੋ ਜ਼ਰਾ।
ਜੇ ਨਵਜੋਤ ਸਿੰਘ ਸਿੱਧੂ ਤਾਂ ਸਿੱਧਾ ਕਹਿ ਰਹੇ ਨੇ ਕਿ ਹਾਈ ਕਮਾਨ ਦਾ ਫੈਸਲਾ ਹੈ, ਜੇ ਹਾਈ ਕਮਾਨ ਕਰਦੀ ਹੈ ਤਾਂ ਵਧੀਆ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਇਹ ਇੱਕ ਬਿਆਨ ਦੱਸਤਾ, ਦੂਜਾ ਬਿਆਨ ਅਗੇਂਸਟ।
ਜੀ, ਸੋ ਇਹੀ ਤਾਂ ਪੰਜਾਬ ਦੇ ਆਵਾਮ ਦੇ ਮਨ ਦੇ ਵਿੱਚ ਸਵਾਲ ਵੀ ਹੈ ਨਾ ਖੜਿਆਲ ਜੀ, ਕਿ ਜਿਹੜੀ ਪਾਰਟੀ ਦੇ ਗੱਠਜੋੜ ਲਈ ਮੀਡੀਆ ਦੇ ਸਾਹਮਣੇ ਕਹਿੰਦੇ ਨੇ, ਸਟੇਜ ਤੇ ਖੜ ਕੇ ਉਸੇ ਪਾਰਟੀ ਦੇ ਖਿਲਾਫ ਬੋਲਦੇ ਵੀ ਨੇ।
ਨਹੀਂ, ਤੁਸੀਂ ਹੱਕ 'ਚ ਇੱਕ ਲੀਡਰ ਦਾ ਬਿਆਨ ਦੱਸਿਆ, ਇਹਦੇ ਖਿਲਾਫ ਹੀ ਤੁਸੀਂ ਉਦਾਹਰਨ ਦੇ ਰਹੇ ਸੀ ਵੀ ਖੁੱਲ੍ਹੇਆਮ ਸ਼ਰੇਆਮ ਬਾਹਰ ਆ ਰਹੇ ਬਿਆਨ।
ਜੀ ਜੀ
ਇੱਕ ਲੀਡਰ ਦਾ ਉਹਦਾ ਵੀ ਨਾਂ ਦੱਸ ਦਿਓ,
ਜੀ, ਅਗੇਂਸਟ 'ਚ ਬਥੇਰੇ ਬੋਲ ਰਹੇ ਨੇ।
ਨਾਂ ਲਓ ਜੀ।
ਰਾਜਾ ਵੜਿੰਗ ਕਹਿ ਰਹੇ ਨੇ ਕਿ ਗੱਠਜੋੜ ਨਹੀਂ ਹੋਣਾ ਚਾਹੀਦਾ, ਪ੍ਰਧਾਨ ਨੇ ਜਿਹੜੇ।
ਠੀਕ ਹੈ ਜੀ। ਤੇ ਹੁਣ ਪਹਿਲੀ ਗੱਲ ਤਾਂ ਮੈਂ ਇਹ ਡਿਟੇਲ ਦੇ ਵਿੱਚ ਨਹੀਂ ਜਾਊਂਗਾ ਕਿ ਇਹ ਬਿਆਨ ਸਹੀ ਦੇ ਰਹੇ ਹੋ ਤੁਸੀਂ, ਗਲਤ ਦੇ ਰਹੇ ਹੋ। ਉਹ ਜਨਤਾ ਜਿਹੜੀ ਹੈ ਉਹ ਦੇਖ ਸਕਦੀ ਹੈ, ਉਹ ਹਿਸਾਬ ਲਾ ਸਕਦੀ ਹੈ।
ਜੀ।
ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸੂੰਗਾ ਕਿ ਸਾਡੀ ਪਾਰਟੀ ਦੇ ਵਿੱਚ ਲੋਕਤੰਤਰ ਹੈ, ਸਾਡੀ ਪਾਰਟੀ ਦੇ ਵਿੱਚ freedom of speech and expression ਹੈ, ਤੇ ਦੇਅਰਫੋਰ ਸਾਡੀ ਪਾਰਟੀ ਦੇ ਵਿੱਚ ਵਿਚਾਰ ਲੀਡਰ ਰੱਖ ਸਕਦੇ ਅੱਗੇ, ਲੇਕਿਨ ਫੈਸਲਾ ਸਾਡੀ ਪਾਰਟੀ ਕਲੈਕਟਿਵਲੀ ਲੈਂਦੀ ਹੈ, ਸਾਡੀ ਹਾਈ ਕਮਾਂਡ ਸਾਡੇ ਸਟੇਟ ਯੂਨਿਟ ਨੂੰ ਕੰਸਲਟ ਕਰਕੇ ਲੈਂਦੀ ਹੈ।
ਹੂੰ ਹੂੰ ਜੀ। ਹੂੰ ਹੂੰ
ਦੇਅਰਫੋਰ ਫੈਸਲਾ ਕੀ ਹੈ ਉਹ ਤੁਹਾਨੂੰ ਬੜੀ ਜਲਦੀ ਪਤਾ ਲੱਗ ਜਾਊਗਾ। 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਦੀ ਤਿਆਰੀ ਹੈ।
ਜੀ।
ਇੰਡੀਆ ਜਿਹੜਾ ਅਲਾਇੰਸ ਹੈ ਦੇਸ਼ 'ਚ ਵੀ ਜਿੱਤੂਗਾ। ਤੇ ਜਿੱਥੋਂ ਤੱਕ ਪੰਜਾਬ ਦੀ ਗੱਲ ਹੈ, ਮੈਂ ਦੱਸਦਾ ABP ਦਾ ਓਪੀਨੀਅਨ ਪੋਲ ਆਇਆ, ਉਹ ਕਹਿ ਰਿਹਾ ਕਾਂਗਰਸ ਪਾਰਟੀ ਸਭ ਤੋਂ ਵੱਧ ਸੀਟਾਂ ਜਿੱਤ ਰਹੀ ਹੈ 2024 ਦੇ ਵਿੱਚ, ਦੂਜੇ ਤੇ ਆਮ ਆਦਮੀ ਪਾਰਟੀ ਦਿਖਾ ਰਿਹਾ ਹੈ, ਤੇ ਤੀਜੇ ਚੌਥੇ ਤੇ SAD BJP 0-0 ਦਿਖਾ ਰਿਹਾ।
ਹੂੰ ਹੂੰ ਜੀ। ਹੂੰ
ਸੋ ਮੇਰੀ ਇੰਨੀ ਬੇਨਤੀ ਹੈ ਕਿ ਆ ਜਿਹੜਾ NDA propaganda ਚਲਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਪ੍ਰੋਪਗੈਂਡਾ ਚਲਾ ਰਿਹਾ ਹੈ, ਇਹਨਾਂ ਨੂੰ ਇਹ ਤਾਂ ਪੁੱਛ ਲਓ ਵੀ ਡਬਲ ਇੰਜਨ ਦੀ ਸਰਕਾਰ ਹੈ, ਕਿ ਤੁਸੀਂ ਮੈਨੀਫੈਸਟੋ ਡਬਲ ਇੰਜਨ ਵਾਲਾ ਦਓਗੇ ਕਿ ਸਿੰਗਲ ਇੰਜਨ ਵਾਲਾ ਦਓਗੇ, ਇਕੱਠੇ ਰਲ ਕੇ ਲੜੋਗੇ ਕਿ ਅੱਡ ਅੱਡ ਲੜੋਗੇ?
ਜੀ। ਹੂੰ ਜੀ ਜੀ।
ਕਿਉਂਕਿ SAD BJP ਦੇ ਕਦੇ ਕਿਸੇ ਬੁਲਾਰੇ ਨੇ ਜਾਂ ਕਦੇ ਕਿਸੇ ਲੀਡਰ ਨੇ ਨਹੀਂ ਕਿਹਾ ਵੀ ਅਸੀਂ ਜਮਾਂ ਨਹੀਂ ਅਲਾਇੰਸ ਕਰਦੇ ਇਹਨਾਂ ਨਾਲ। ਇਹਨਾਂ ਨੂੰ ਸਵਾਲ ਪੁੱਛ ਕੇ ਦੇਖੋ, ਕਿਉਂਕਿ ਚਾਹੇ ਅੱਡ ਅੱਡ ਲੜ ਲੈਣ, ਚਾਹੇ ਲੜ ਲੈਣ ਇਕੱਠੇ, 0 + 0 is always equal to 0।
ਹੂੰ ਹੂੰ ਜੀ। ਬਹੁਤ ਬਹੁਤ ਧੰਨਵਾਦ ਖੜਿਆਲ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ।
ਤੇ ਮੇਰੇ ਨਾਲ ਫੋਨ ਕਾਲ ਤੇ ਜੁੜ ਚੁੱਕੇ ਨੇ ਬੱਬੀ ਬਾਦਲ, ਜੋ ਕਿ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ। ਜੀ ਹਾਂ, ਸਾਡੇ ਨਾਲ ਜੁੜ ਚੁੱਕੇ ਨੇ ਬੱਬੀ ਬਾਦਲ, ਜੋ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਤੇ ਸਵਾਗਤ ਹੈ ਤੁਹਾਡਾ ਬੱਬੀ ਬਾਦਲ ਜੀ ਸਾਡੇ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ।
ਤੇ ਬੱਬੀ ਜੀ, ਜਿਵੇਂ ਕਿ ਇੰਡੀਆ ਗੱਠਜੋੜ ਦੇ ਅੱਜ ਮੀਟਿੰਗ ਹੈ ਸ਼ਾਮਾਂ ਨੂੰ ਦਿੱਲੀ ਦੇ ਵਿੱਚ ਰੱਖੀ ਗਈ ਹੈ, ਪਰ ਕਿਤੇ ਨਾ ਕਿਤੇ ਸੀਐਮ ਮਾਨ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੀਆਂ 13 ਜਿਹੜੀਆਂ ਲੋਕ ਸਭਾ ਸੀਟਾਂ ਦੇ ਉੱਤੇ ਇੰਡੀਵਿਜੂਅਲੀ ਜਿਹੜੀ ਹੈ ਚੋਣ ਲੜੀ ਜਾਊਗੀ, ਕਿਸੇ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ। ਤੇ ਕਿਵੇਂ ਵੇਖਦੇ ਹੋ ਇਸ ਮੀਟਿੰਗ ਨੂੰ ਜੋ ਅੱਜ ਸ਼ਾਮਾਂ ਨੂੰ ਹੋਣ ਜਾ ਰਹੀ ਹੈ?
ਗਗਨ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਦੇਖੋ, ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਅਸੀਂ ਤਿਆਰੀ ਕੀਤੀ ਹੋਈ ਹੈ ਚੋਣਾਂ ਲੜਨ ਦੀ। ਮੁੱਖ ਮੰਤਰੀ ਜੀ ਦਾ ਆਦੇਸ਼ ਸੀਗਾ ਕਿ ਸਾਰੀਆਂ ਸੀਟਾਂ ਤੇ ਤਿਆਰੀ ਕਰੋ। ਗੱਲ ਮੁੱਕਦੀ ਇਹ ਹੈ ਕਿ ਨੈਸ਼ਨਲ ਪਾਰਟੀ ਹੈ ਆਮ ਆਦਮੀ ਪਾਰਟੀ ਔਰ ਨੈਸ਼ਨਲ ਪਾਰਟੀ ਹੀ ਕਾਂਗਰਸ ਹੈ। ਸੋ ਇਸ ਕਰਕੇ ਜਿਹੜੀ ਸ਼ਾਮ ਨੂੰ ਬੜੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ, ਸਾਡੇ ਵੱਲੋਂ ਸਾਡੇ ਪਾਰਟੀ ਦੇ 4 ਸੀਨੀਅਰ ਲੀਡਰ ਜਾਣਗੇ, ਆਤਿਸ਼ੀ ਜੀ ਵੀ ਜਾ ਰਹੇ ਨੇ, ਸੌਰਵ ਭਰਦਵਾਜ ਜੀ ਤੇ ਰਾਘਵ ਜੀ ਜਾਣਗੇ ਤੇ ਸੰਦੀਪ ਪਾਠਕ ਜੀ ਜਾਣਗੇ। ਸੋ ਤੁਸੀਂ ਫਿਰ ਪੁੱਛੋਗੇ ਕਿ ਜਦੋਂ 13 ਤੇ 13 ਲੜਨੀ ਹੈ ਤਾਂ ਫਿਰ ਤੁਹਾਡਾ ਗਠਬੰਧਨ ਕਾਹਦਾ ਹੈ? ਇਹਦਾ ਜਵਾਬ ਇਹ ਹੈ ਕਿ ਕਿਉਂ ਕਰਕੇ ਅਸੀਂ ਬਹੁਤ ਸਟੇਟਾਂ ਵਿੱਚ ਦਮ ਰੱਖਦੇ ਹਾਂ, 4 ਸਟੇਟਾਂ 'ਚ ਤਾਂ ਸਾਡੇ MLA ਹੈ। ਸੋ ਇਸ ਕਰਕੇ ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਦਾ ਸਾਫ਼ ਸੰਦੇਸ਼ ਹੈ ਕਿ ਪੰਜਾਬ ਦੀਆਂ ਸਾਰੀਆਂ ਸੀਟਾਂ ਅਸੀਂ ਲੜਾਂਗੇ ਤੇ ਬਾਕੀ ਸੀਟਾਂ ਤੇ ਕੀ ਗੱਲਬਾਤ ਹੈ। ਲੇਕਿਨ ਇੰਨੀ ਹੀ ਗੱਲ ਹੈ ਕਿ ਜੋ ਗੱਲਬਾਤ ਅੱਜ ਹੋਣੀ ਹੈ ਬੜੀ ਮਹੱਤਵਪੂਰਨ ਹੋਣੀ ਹੈ। ਇਹ ਕਾਂਗਰਸ ਚਾਹੁੰਦੀ ਹੈ ਕਿ ਸਾਰੀਆਂ ਅਲੱਗ-ਅਲੱਗ ਪਾਰਟੀਆਂ ਨਾਲ ਇੱਕ ਪਹਿਲਾਂ ਮੀਟਿੰਗਾਂ ਕਰਕੇ ਉਹਨਾਂ ਦੀ ਜੋ ਜੋ ਪੋਜੀਸ਼ਨ ਹੈ ਉਹ ਸਮਝੀ ਜਾਵੇ।
ਤੇ ਜੀ ਬੱਬੀ ਜੀ, ਜਿਵੇਂ ਕਿ ਦੂਜੇ ਪਾਸੇ ਆਪਾਂ ਇਹ ਵੀ ਵੇਖ ਲੈਂਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਵੀ ਜਿਹੜੀਆਂ ਮੇਅਰ ਦੀਆਂ ਜਿਹੜੀਆਂ ਚੋਣਾਂ ਇਹ ਹੋਣ ਜਾ ਰਹੀਆਂ ਨੇ ਤੇ ਉੱਥੇ ਵੀ ਕਿਤੇ ਨਾ ਕਿਤੇ ਇਸ ਗੱਠਜੋੜ ਦਾ ਅਸਰ ਪਵੇਗਾ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਮੇਅਰ ਦੀ ਚੋਣ ਸੀ ਤੇ ਰਾਤੋਂ ਰਾਤ ਹੀ ਫੇਰ ਬਦਲ ਆ ਗਿਆ, ਤਖਤਾ ਪਲਟ ਹੋ ਗਿਆ, ਉਸ ਨੂੰ ਕਿਵੇਂ ਵੇਖਦੇ ਹੋ?
ਬੀਜੇਪੀ ਦੀ ਆਦਤ ਬਣ ਗਈ ਹੈ ਧੱਕਾ ਕਰਨਾ, ਪਾਰਟੀਆਂ ਨੂੰ ਤੋੜਨਾ, ਇਲੈਕਸ਼ਨ ਚੋਰੀ ਕਰਨੇ, ਲੋਕਾਂ ਦਾ ਦਿੱਤਾ ਹੋਇਆ ਮੈਂਡੇਟ, ਉਸ ਮੈਂਡੇਟ ਨੂੰ ਤੋੜ ਮਰੋੜਨਾ। ਸੋ ਇਹ ਭਾਜਪਾ ਦੀ ਆਦਤ ਬਣ ਗਈ ਹੈ। ਹੁਣ ਉਹਨਾਂ ਨੇ ਦੇਖੋ ਤੁਸੀਂ ਆਮ ਆਦਮੀ ਪਾਰਟੀ ਦੇ MC ਨੂੰ ਵਲਗਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਦੀ ਤਾਂ ਇਹਨਾਂ ਨੂੰ ਕੋਈ ਮਤਲਬ ਨਹੀਂ ਕਿ ਲੋਕਾਂ ਨੇ ਕੀ ਫਤਵਾ ਦਿੱਤਾ ਹੈ। ਇਹਨਾਂ ਨੂੰ ਤਾਂ ਤਾਕਤ ਚਾਹੀਦੀ ਹੈ ਔਰ ਹਰ ਕੀਮਤ ਤੇ ਚਾਹੀਦੀ ਹੈ। ਇਹਨਾਂ ਹੀ ਆਦਤਾਂ ਕਰਕੇ ਅੱਜ ਸਮੁੱਚੀ ਜਿਹੜੀ ਆਪੋਜੀਸ਼ਨ ਹੈ ਦੇਸ਼ ਦੀ, ਉਹ ਇਕੱਠੀ ਹੋ ਗਈ ਹੈ ਇੱਕ ਪਲੇਟਫਾਰਮ ਤੇ। ਇੰਡੀਆ ਗਠਬੰਧਨ ਤਾਂ ਹੀ ਹੋਇਆ ਕਿਉਂ ਕਰਕੇ ਜਿਹਨੇ CBI, ED ਵਰਗੀਆਂ ਏਜੰਸੀਆਂ ਦਾ ਮਿਸਯੂਜ਼ ਕਰਨਾ, ਇਲੈਕਟਿਡ ਗੌਰਮੈਂਟਾਂ ਨੂੰ ਡੇਗਣਾ, ਉਹਨਾਂ ਦੇ MLA ਨੂੰ ਖਰੀਦ ਲੈਣਾ ਔਰ ਤਾਕਤ ਦਾ ਦੁਰਉਪਯੋਗ ਕਰਨਾ, ਸੰਸਥਾਵਾਂ ਨੂੰ ਤੇ ਦਬਾਅ ਬਣਾਉਣਾ, ਜਿਹੜੇ ਸਾਡੇ ਲੋਕਤਾਂਤਰਿਕ ਸੰਸਥਾਵਾਂ ਨੇ ਉਹਨਾਂ ਤੇ ਦਬਾਅ ਬਣਾਉਣਾ। ਸੋ ਇਸ ਕਰਕੇ ਦੇਸ਼ ਦੇ ਲੋਕ ਇਹਨੂੰ ਚੰਗਾ ਨਹੀਂ ਸਮਝ ਰਹੇ ਔਰ ਦੇਸ਼ ਦੇ ਲੋਕਾਂ ਦੀ ਨੁਮਾਇੰਦਗੀ ਕਰਦੀਆਂ ਹੋਈਆਂ ਪਾਰਟੀਆਂ ਅੱਜ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਰਹੀਆਂ, ਕਿਉਂ ਕਰਕੇ ਆਮ ਲੋਕਾਂ ਦੀ ਮਨ ਦੀ ਭਾਵਨਾ ਨੂੰ ਸਮਝਣਾ ਹੀ ਸਿਆਸੀ ਪਾਰਟੀਆਂ ਦਾ ਮੁੱਖ ਮਕਸਦ ਹੁੰਦਾ ਹੈ।
ਜੀ, ਤੇ ਬੱਬੀ ਜੀ, ਜਿਵੇਂ ਕਿ ਅੱਜ ਸ਼ਾਮਾਂ ਨੂੰ ਮੀਟਿੰਗ ਹੈ ਇੰਡੀਆ ਗੱਠਜੋੜ ਨੂੰ ਲੈ ਕੇ, ਸਹਿਮਤੀ ਬਣਦੀ ਹੈ ਤੇ ਕੀ ਲੱਗਦਾ ਕਿ ਕਿੰਨੀਆਂ ਸੀਟਾਂ ਜਾਂ ਕਿੰਨੀਆਂ ਸੀਟਾਂ ਤੇ ਸਹਿਮਤੀ ਹੋਵੇਗੀ ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ?
ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸੀਟ ਸ਼ੇਅਰਿੰਗ ਤੇ ਹੀ ਅੱਜ ਗੱਲਬਾਤ ਹੋਣੀ ਹੈ ਔਰ ਉਹਨਾਂ ਨੂੰ ਸੀਟਾਂ ਤੇ ਲੈ ਕੇ ਅਸੀਂ ਆਪਣਾ ਸਾਰਾ ਬੜਾ ਕਲੀਅਰ ਕਰ ਦੇਣਾ ਕਿ ਕਿਹੜੀ ਕਿਹੜੀ ਸੀਟ ਔਰ ਕਿੱਥੇ ਕਿੱਥੇ ਕਿਹੜੀ ਸਟੇਟ ਵਿੱਚ ਅਸੀਂ ਜਿੱਥੇ ਜਿੱਥੇ ਦਾਅਵਾ ਕਰ ਰਹੇ ਹਾਂ। ਸੋ ਬਾਕੀ ਕਾਂਗਰਸ ਦਾ ਹੁਣ ਕੋਸ਼ਿਸ਼ ਹੈ ਕਿ ਸਾਰੀਆਂ ਪਾਰਟੀਆਂ ਨਾਲ ਉਹ ਅਲੱਗ-ਅਲੱਗ ਮੀਟਿੰਗਾਂ ਕਰ ਰਹੀ ਹੈ। ਆਮ ਆਦਮੀ ਪਾਰਟੀ ਨਾਲ ਅੱਜ ਮੀਟਿੰਗ ਹੈ, ਫਿਰ ਉਹਨਾਂ ਨੇ ਦੂਸਰੀਆਂ ਪਾਰਟੀਆਂ ਨਾਲ ਵੀ ਮੀਟਿੰਗਾਂ ਰੱਖੀਆਂ ਹੋਈਆਂ। ਸੋ ਕਿਤੇ ਜਿਹੜਾ ਮੋਦੀ ਜੀ ਦਾ ਸਭ ਤੋਂ ਵੱਡਾ ਡਰ ਸੀ ਉਹ ਕਿ ਸਾਰੀ ਆਪੋਜੀਸ਼ਨ ਇੱਕ ਪਲੇਟਫਾਰਮ ਤੇ ਇਕੱਠੀ ਨਾ ਹੋ ਜੇ, ਉਹ ਹੁਣ ਗੱਲ ਸੰਭਾਵਨਾ ਉਹਦੀ ਬੜੀ ਵੱਡੀ ਤਰੀਕੇ ਨਾਲ ਬਣ ਚੁੱਕੀ ਹੈ। ਔਰ ਕਈ ਵਾਰ ਉਹ ਹੁੰਦਾ ਕਿ ਬੰਦਾ ਜਿਹੜੀ ਗੱਲ ਤੋਂ ਘਬਰਾਉਂਦਾ ਹੁੰਦਾ, ਡਰਦਾ ਹੁੰਦਾ, ਅੱਜ ਭਾਜਪਾ ਘਬਰਾਹਟ ਵਿੱਚ ਹੈ, ਪ੍ਰਧਾਨ ਮੰਤਰੀ ਡਰੇ ਹੋਏ ਨੇ ਤੇ ਆਪੋਜੀਸ਼ਨ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਆ ਚੁੱਕੀ ਹੈ। ਇਹ ਬਹੁਤ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਇਹ ਚਾਹੁੰਦੇ ਸੀ ਕਿ ਥੋੜੀ ਇੱਕ ਦੋ ਮੀਟਿੰਗਾਂ ਬਾਅਦ ਹੀ ਇਹ ਟੁੱਟ ਜਾਣ, ਇਹਨਾਂ ਦਾ ਆਪਸੀ ਕਾਟੋ ਕਲੇਸ਼ ਪੈ ਜੇ, ਲੇਕਿਨ ਜ਼ਿੰਮੇਵਾਰੀ ਨਾਲ ਪਾਰਟੀਆਂ ਤਿਆਗ ਦੀ ਭਾਵਨਾ ਨਾਲ ਅੱਗੇ ਤੁਰ ਕੇ ਮੀਟਿੰਗਾਂ ਕਰ ਰਹੀਆਂ।
ਜੀ, ਬਹੁਤ ਬਹੁਤ ਧੰਨਵਾਦ ਬੱਬੀ ਬਾਦਲ ਜੀ। ਤੇ ਇਹ ਸਨ ਸਾਡੇ ਨਾਲ ਬੱਬੀ ਬਾਦਲ, ਜੋ ਕਿ ਆਮ ਆਦਮੀ ਪਾਰਟੀ ਦੇ।